ਆ ਜਾ ਹੁਣ ਦੀਦੀ।
ਕੀ ਹੈ?
ਕੌਫੀ ਬਣਾਈ ਨਹੀਂ?
ਨਾਲੇ ਕੌਫੀ ਤਾਂ ਬਣ ਗਈ, ਤੇ ਆ ਕੀ ਜਲੂਸ ਕੱਢਿਆ ਹੈਗਾ? ਤੂੰ ਕੱਪੜੇ ਨਹੀਂ ਚੱਜ ਦੇ ਪਾ ਸਕਦੀ ਹੁੰਦੀ? ਕੋਈ ਸਲਵਾਰ ਸੂਟ ਪਾ ਲੈ। ਕਿਉਂ ਤੂੰ ਮੇਰੀ ਤੇ ਪੱਟੀ ਮੇਸ ਕਰਦੀ ਐ? ਮੈਨੂੰ ਤਾਂ ਮੰਮੀ ਦਾ ਕਰਕੇ ਨਾ ਤੇਰੇ ਨਾਲ ਖੜਨਾ ਪੈ ਗਿਆ ਵੀ ਹੁਣ ਮੰਮੀ ਤੈਨੂੰ ਵੱਧ ਗਾਲਾਂ ਦੇਊਗੀ ਜੇ ਮੈਂ ਨਾ ਖੜੀ ਤਾਂ।
ਬਸ ਕਰ ਦੀਦੀ, ਇਹੀ ਗੱਲਾਂ ਕਰਕੇ ਨਾ ਮੈਂ ਤਲਾਕ ਉੱਥੋਂ ਲਿਆ ਪਹਿਲਾਂ। ਜੇ ਤੁਸੀਂ ਮੈਨੂੰ ਆਹ ਕੱਪੜੇ ਨਹੀਂ ਪਾਣ ਦੇਣੇ ਨਾ, ਕੋਈ ਗੱਲ ਨਹੀਂ, ਤੁਹਾਡੇ ਨਾਲ ਵੀ ਰਿਸ਼ਤਾ ਤੋੜ ਦਿੰਨੀ ਆਂ, ਮੈਂ ਹੀ ਵਗ ਜਾਨੀ ਆ।
ਅੱਛਾ, ਤੂੰ ਆਪਦੇ ਫੈਸ਼ਨਾਂ ਕਰਕੇ ਨਾ ਸਾਰਿਆਂ ਨਾਲ ਰਿਸ਼ਤੇ ਤੋੜੀ ਜਾ, ਆਪ ਨਾ ਥੋੜਾ ਜਿਹਾ ਢਲੀ ਹੋਈ ਵੀ ਮੈਂ ਆਪਦਾ ਚੇਂਜ ਕਰ ਲਾਂ ਆਪਦੇ ਆਪ ਨੂੰ।
ਨਾ ਕੀ ਗੱਲ, ਮੈਂ ਕਿਉਂ ਚੇਂਜ ਕਰਾਂ ਆਪਣਾ ਲਾਈਫ ਸਟਾਈਲ? ਮੈਂ ਆਪਣੇ ਮਨਪਸੰਦ ਦੇ ਕੱਪੜੇ ਵੀ ਨਹੀਂ ਪਾ ਸਕਦੀ?
ਤੇ ਮੈਂ ਵੀ ਤਾਂ ਕੀਤਾ ਹੀ ਆ, ਮੈਂ ਵੀ ਤਾਂ ਪਾਉਣੀ ਆ, ਤੇਰੇ ਵਾਂਗੂ ਤਾਂ ਨਹੀਂ ਮੈਂ ਪਾਉਂਦੀ ਇਹੋ ਜਿਹੇ ਪਾਟਿਆਂ ਪੁੱਟੀਆਂ ਕੱਪੜੇ।
ਤੁਸੀਂ ਪਹਿਲੇ ਵੀ ਨਾ ਆ ਸਿੰਪਲ ਹੀ ਰਹਿੰਦੇ ਸੀ ਤੇ ਹੁਣ ਵੀ ਸਿੰਪਲ ਰਹਿੰਦੇ ਹੋ। ਮੈਂ ਆਪਣਾ ਆਹ ਨਹੀਂ ਚੇਂਜ ਕਰ ਸਕਦੀ ਲਾਈਫ ਸਟਾਈਲ, ਸਿੱਧੀ ਜੀ ਗੱਲ ਆ।
ਓਹੋ, ਜਦੋਂ ਇੱਥੇ ਤੈਨੂੰ ਕਿਸੇ ਨੇ ਕੁਝ ਕਹਿਤਾ ਨਾ, ਫੇਰ ਮੂੰਹ ਜਿਹਾ ਬਣਾਵੇਂਗੀ, ਨਾਲੇ ਫੇਰ ਮੂੰਹ ਬਣਾ ਕੇ ਜਾਏਂਗੀ।
ਕੋਈ ਗੱਲ ਨਹੀਂ, ਉਦੋਂ ਪਹਿਲੇ ਹੀ ਚੱਲ ਜਾਂਦੀ ਆ ਮੈਂ, ਮੈਨੂੰ ਕੱਢਣ ਦੀ ਕਾਹਲੀ ਆ। ਠੀਕ ਹੈ, ਮੈਨੂੰ ਤਾਂ ਸਮਝ ਆ ਗਿਆ, ਕੋਈ ਮੇਰੇ ਨਾਲ ਨਹੀਂ ਖੜਦਾ। ਉਧਰੋਂ ਮੰਮੀ ਮਿਹਣੇ ਮਾਰੀ ਆਊਗੀ, ਇਧਰੋਂ ਤੁਸੀਂ।
ਓਹੋ, ਮੈਂ ਤੈਨੂੰ ਐ ਥੋੜੀ ਨਾ ਕਹਿੰਨੀ ਆ, ਮਾੜੀ ਜਿਹੀ ਗੱਲ ਤੇ ਮੂੰਹ ਫੁਲਾ ਲੈਨੀ ਐ। ਮੈਂ ਕੀ ਕਰਾਂ ਜਦੋਂ ਸਾਰੇ ਟੋਕਦੇ ਹੈਗੇ, ਮੈਨੂੰ ਆਪ ਨੂੰ ਬੇਸ਼ਰਮੀ ਆਉਂਦੀ ਹੈਗੀ ਐ। ਤੂੰ ਮਾੜੇ ਜਿਹੇ ਢੰਗ ਦੇ ਕੱਪੜੇ ਪਾ ਲੈ, ਮੈਂ ਕੱਪੜੇ ਪਾਉਣ ਨੂੰ ਹੀ ਕਹਿੰਨੀ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਹਾਡਾ ਪਿੰਡ 'ਚ ਵਿਆਹ ਹੋ ਗਿਆ ਨਾ, ਤੁਹਾਡੀ ਕਿਸਮਤ ਮਾੜੀ ਹੈ, ਮੇਰੀ ਕਿਸਮਤ ਨਹੀਂ ਮਾੜੀ ਹੈਗੀ। ਜੇ ਮੇਰਾ ਉਧਰ ਵਿਆਹ ਹੋ ਗਿਆ ਸੀ ਨਾ, ਮੈਂ ਤਲਾਕ ਲੈ ਲਿਆ ਇਸੇ ਗੱਲ ਪਿੱਛੋਂ। ਹੈਂ, ਪਿੰਡ ਵਾਲੇ ਦੇ ਸੋਚ ਹੀ ਨਹੀਂ ਫਾਰਵਰਡ ਹੋ ਸਕਦੀ।
ਨਾ ਹੁਣ ਤੂੰ ਕਿੱਥੇ?
ਹੁਣ ਬਾਹਰ ਹੁਣ ਸ਼ਹਿਰ 'ਚ ਦੇ ਤੈਨੂੰ ਪਤਾ ਹੀ ਹੈ, ਆਪਣੇ ਲਈ ਇਹ ਨਾਰਮਲ ਹੈ, ਇਹਨਾਂ ਦਾ ਕੀ ਕਹਿਣਾ ਬੁੜੀਆਂ ਦਾ। ਮੈਂ ਤਾਂ ਇਹਨੂੰ ਵੀ ਕਿਹਾ ਸੀਗਾ ਵੀ ਮੈਂ ਇੱਕ ਜੀਨ ਲਿਆ ਦਿੰਦੀ ਆ, ਪਾ ਕੇ ਫਿਰੀ ਜਾਈ। ਹਾਂ।
ਆਪਦੇ ਆਪ ਨੂੰ ਨਾ ਢਾਲਣਾ ਪੈਂਦਾ ਹੈਗਾ। ਪਿੰਡ 'ਚ ਤੈਨੂੰ ਪਤਾ ਹੀ ਹੈ ਕਿਹੋ ਜਿਹਾ ਮਾਹੌਲ ਹੁੰਦਾ ਹੈ। ਨਾਲੇ ਜਿਵੇਂ ਦਾ ਪਿੰਡ 'ਚ ਮਾਹੌਲ ਹੋਵੇ ਉਵੇਂ ਦਾ ਹੀ ਬਣ ਕੇ ਰਹਿਣਾ ਪੈਂਦਾ ਹੈ।
ਆ ਬੰਨੇ ਤੁਹਾਡੇ ਮੇਰੇ ਹੱਥ, ਠੀਕ ਹੈ, ਮੈਂ ਤੁਹਾਡੇ ਹਿਸਾਬ ਨਾਲ ਨਹੀਂ ਰਹਿ ਸਕਦੀ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਹਿਸਾਬ ਨਾਲ ਰਹਾਂ ਤਾਂ ਮੈਂ ਚੱਲ ਦਿੰਦੀ ਇੱਥੋਂ।
ਚੱਲ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲੈ, ਮੈਨੂੰ ਨਹੀਂ ਪਤਾ।
ਕਮਾਲ ਹੀ ਹੋਈ ਪਈ ਆ, ਕਿਹੋ ਜਿਹੀ ਭੈਣ ਹੈ ਮੇਰੀ, ਇਹਨੂੰ ਤਾਂ ਸਗੋਂ ਮੇਰੇ ਨਾਲ ਖੜਨਾ ਚਾਹੀਦਾ, ਆਪਣੇ ਸਹੁਰਿਆਂ ਵੱਲ ਦੀ ਹੋ ਕੇ ਖੜ ਗਈ।
ਉਹ ਬੇਬੇ ਸਮਝਾ ਦੇ ਮਾੜਾ ਮੋਟਾ ਪ੍ਰੀਤ ਨੂੰ, ਕੋਈ ਲਾ ਲਿਆ ਕਰੂ ਕੰਮ ਨੂੰ ਹੱਥ ਹੈ। ਉਧਰੋਂ ਮੂੰਹ ਪਾੜ ਕੇ ਜਵਾਬ ਮਨਿੰਦਰ ਦੇ ਦਿੰਦੀ ਆ, ਤੜਕੇ ਸ਼ਰਟ ਨੂੰ ਕਿਹਾ ਸੌ ਕੁਛ ਬੋਲੀ ਉਹ ਵੀ।
ਆਹੋ, ਇਹ ਤਾਂ ਚਾਂਬਲੀ ਪਈ ਆ ਲਾਡੀ ਦੇ ਸਿਰ ਤੇ ਵੀ ਹੁਣ ਉਹਨੂੰ ਨੌਕਰੀ ਮਿਲ ਗਈ। ਕੋਈ ਗੱਲ ਨਹੀਂ, ਕੰਮ ਤਾਂ ਸਾਰਾ ਇਸੇ ਤੋਂ ਹੀ ਕਰਾਵਾਂਗੇ।
ਓਏ ਆਪਦਾ ਕੰਮ ਤਾਂ ਆਪਾਂ ਆਪ ਕਰ ਹੀ ਸਕਦੇ ਆਂ ਹੈਂ, ਮੇਰਾ ਲੀੜਾ ਕੱਪੜਾ ਤਾਂ ਇਹ ਵੀ ਕਰ ਸਕਦੀ ਆ, ਧੋਣਾ ਕਰਨਾ, ਪ੍ਰੈਸ ਕਰਨਾ, ਹੁਣ ਉਹਨੂੰ ਕਿਹੜਾ ਸੁੱਖ ਕੇ ਦਿੱਤਾ।
ਨਾ ਉਹਦੇ ਟੁੱਟੀ ਆ, ਪਹਿਲਾਂ ਉਹੀ ਕਰਦੀ ਸੀ।
ਲੈ ਤੈਨੂੰ ਕੀ ਲੱਗਦਾ ਹੁਣ ਉਹ ਕਰੀ ਤੇ ਜਾਂਦੀ ਰਹਿੰਦੀ ਐ, ਤੂੰ ਵਿੱਚੋਂ ਟੋਕਦਾ ਰਹਿਣਾ, ਤਾਂ ਹੀ ਤਾਂ ਉਹਦੇ ਸਾਹਮਣੇ ਹੀ ਮੈਨੂੰ ਝਿੜਕਣ ਲੱਗ ਗਿਆ ਮੰਮੀ ਅੱਜ। ਤੈਨੂੰ ਪਤਾ ਕਿੰਨਾ ਜਲੂਸ ਕੱਢਿਆ ਮੇਰਾ?
ਉਹ ਯਾਰ ਮੈਂ ਲੇਟ ਹੋਈ ਜਾਂਦਾ ਸੀ, ਉਧਰੋਂ ਤੂੰ ਨੀ ਗੱਲ ਸੁਣਦੀ, ਤੂੰ ਉਹਦੇ ਨਾਲ ਲੜਨ ਲੱਗ ਗਈ ਵੀ ਤੂੰ 2 ਮਿੰਟ ਪ੍ਰੈਸ ਮਾਰ ਦੇ ਸ਼ਰਟ ਤੇ ਬਾਅਦ ਚ ਲੜੀ ਜਾਇਓ।
ਹਾਂ, ਲੇਟ ਹੋਈ ਜਾਂਦਾ ਸੀ। ਫਿਰ ਬੁਲਬੁਲ ਨੇ ਕਰਤਾ ਦਿੱਤੀ। ਮੈਂ ਕੀ ਕਹਿੰਦੀ ਸੀ ਤੁਹਾਨੂੰ,
ਹਾਂ।
ਮੈਂ ਕਹਿੰਦੀ ਸੀਗੀ ਜੇ ਆਪਾਂ ਬੁਲਬੁਲ ਦਾ ਰਿਸ਼ਤਾ ਲਾਡੀ ਨਾਲ ਹੀ ਕਰਾ ਦਈਏ ਤਾਂ?
ਦੇਖ ਲੈ ਬੇਬੇ, ਦਿਮਾਗ ਤਾਂ ਠੀਕ ਹੈ ਇਹਦਾ, ਇਹਨੂੰ ਐਂ ਪੁੱਛ ਲਾ, ਮੈਂ ਤਾਂ ਕਹਿੰਦਾ ਧਨੌਲੇ ਲੈ ਚੱਲਦੇ ਆ, ਲਾਡੀ ਵਿਆਹਿਆ ਵਰਿਆ, ਉਹਨੂੰ ਰਿਸ਼ਤਾ ਕਿਵੇਂ ਹੋ ਜਾਊਗਾ ਬੁਲਬੁਲ ਦਾ?
ਵੀ ਕੋਈ ਗੱਲ ਨਹੀਂ, ਤੂੰ ਉਹਦੀ ਗੱਲ ਸੁਣ ਲੈ ਜਿਹੜੀ ਉਹ ਗੱਲ ਕਹਿੰਦੀ ਆ।
ਓਹੋ, ਤੁਹਾਨੂੰ ਨਹੀਂ ਪਤਾ, ਮੇਰੀ ਗੱਲ ਸੁਣ। ਦੇਖੀ, ਉਹ ਮਨਿੰਦਰ ਤਾਂ ਜਮਾ ਕਿਸੇ ਕੰਮ ਦੀ ਨਹੀਂ, ਨਾਲੇ ਕੰਮ ਦਾ ਡੱਕਾ ਨਹੀਂ ਤੋੜਦੀ, ਉਦੋਂ ਹੀ ਜਵਾਬ ਦੇ ਦਿੰਦੀ ਹੈ ਮੂੰਹ ਭਰ ਕੇ। ਅੱਜ ਤੈਨੂੰ ਨਹੀਂ ਪਤਾ ਮਿੰਟਾਂ 'ਚ ਕਿਵੇਂ ਲਤਰ ਲਤਰ ਬੋਲਦੀ ਸੀ ਤੇ ਨਾਲੇ ਮਿੰਟਾਂ 'ਚ ਤੈਨੂੰ ਜਵਾਬ ਦੇਤਾ। ਇੱਕ ਸ਼ਰਟ ਦਾ ਹੀ ਕਿਹਾ ਸੀਗਾ।
ਤੇ ਫਿਰ ਹੁਣ ਮੈਂ ਤੈਨੂੰ ਉਹੀ ਤਾਂ ਕਹਿਣਾ ਵੀ ਮਨਿੰਦਰ ਆ ਹੁਣ ਇੱਥੇ ਇਸ ਘਰੇ, ਅਸਲ ਵਿੱਚ ਤਾਂ ਜੇ ਨਿਕਲ ਜੇ ਘਰੋਂ ਦਾ ਬਾਹਲਾ ਵਧ ਗਿਆ, ਸਾਰੀ ਕਿਚ ਕਿਚ ਮੁੱਕ ਜੇ, ਤੜਕੇ ਹੱਥ ਨੇ ਕਲੇਸ਼ ਆ।
ਉਹੀ ਤਾਂ ਮੈਂ ਕਹੀ ਜਾਂਦੀ ਆ, ਨਾਲੇ ਬੁਲਬੁਲ ਤਾਂ ਦੇਖ ਲੈ ਕਿੰਨੀ ਸਿਆਣੀ ਐ, ਨਾਲੇ ਮਿੰਟਾਂ 'ਚ ਕੰਮ ਕਰ ਦਿੰਦੀ ਐ ਜਿਹੜਾ ਕੰਮ ਕਹਿ ਦਿੰਦੇ ਆ।
ਤੇ ਮੈਨੂੰ ਵੀ ਐਂ ਕਹਿੰਦੀ ਸੀ ਵੀ ਮਾਂ, ਅਸੀਂ ਦੋਨੇ ਭੈਣਾਂ ਰਹਿ ਜਾ ਕਰਾਂਗੇ, ਤੇ ਜਦੋਂ ਆਪਾਂ ਇਹਨੂੰ ਤੰਗ ਕਰੀ ਆਪੇ ਨਿਕਲੂਗੀ ਇਹ ਤਾਂ।
ਉਹ ਬੇਬੇ ਐਂ ਕਾਹਨੂੰ ਨਿਕਲਦੀ ਆ, ਬਾਕੀ ਮੁਲਾਜ਼ਮ ਆ ਉਹਦੇ ਘਰਾਂ ਵਾਲਾ, ਉਹਨਾਂ ਤੋਂ ਹੀ ਸਾਰਾ ਟੱਬਰ ਅੰਦਰ ਕਰਾ ਦਿਓ।
ਉਹੀ ਤਾਂ ਗੱਲ ਹੈ।
ਲੈ ਹੋਰ ਮੁਲਾਜ਼ਮ ਹੈ, ਜਦੋਂ ਮੁਲਾਜ਼ਮ ਹੋਊ ਦੇਖੀ ਜਾਊ ਉਦੋਂ।
ਫਿਰ ਹੁਣ ਤਾਂ ਸ਼ੂਕਰੇ ਤਾਂ ਉਸੇ ਸਿਰ ਤੇ ਹੀ ਫਿਰਦੇ ਆ ਉਹ, ਪਹਿਲਾਂ ਬੋਲਦੇ ਸੀ ਅੱਖ 'ਚ ਪਾਈ ਨਹੀਂ ਰੜਕਦੇ ਸੀ, ਹੁਣ ਕਿਵੇਂ ਗੱਲ ਨੂੰ ਆਉਂਦੇ ਆ।
ਚੱਲ ਕੋਈ ਨਾ, ਉਹ ਤਾਂ ਆਪਾਂ ਅੱਗੇ ਦੇਖ ਲਾਂਗੇ, ਠੀਕ ਹੈ, ਜਿਵੇਂ ਆਪਣੀ ਸਕੀਮ ਬਣੂਗੀ। ਕੁਛ ਨਹੀਂ ਹੁੰਦਾ, ਇਹ ਕੁਛ ਨਹੀਂ ਕਰ ਸਕਦਾ।
ਨਾਲੇ ਮਨਿੰਦਰ ਤਾਂ ਆਪਾਂ ਪਹਿਲਾਂ ਵੀ ਕੱਢਤੀ ਸੀ, ਤਾਂ ਹੁਣ ਕਿੱਡੀ ਕੁ ਵੱਡੀ ਗੱਲ ਐ, ਹੁਣ ਨਹੀਂ ਆਪਾਂ ਕੱਢ ਸਕਦੇ ਉਹਨੂੰ।
ਚੱਲ ਫਿਰ ਲਾ ਲਓ ਕੋਈ ਸਕੀਮ, ਮੈਂ ਕਹੀ ਤਾਂ ਜਾਨਾ ਵੀ ਕੱਢ ਦਿਓ ਪਰੇ, ਕਿਚ ਕਿਚ ਮੁੱਕ ਜੂਗੀ। ਬਾਕੀ ਠੀਕ ਆ, ਵਧੀਆ, ਬੁਲਬੁਲ ਵੀ ਸਿਆਣੀ ਆ ਨਾਲੇ।
ਬਸ ਠੀਕ। ਮੇਰੀ ਗੱਲ ਸੁਣ ਪੁੱਤ, ਬਸ ਤੂੰ ਨਾ ਕਿਸੇ ਗੱਲ 'ਚ ਬੋਲੀ, ਸਕੀਮ ਤਾਂ ਅਸੀਂ ਆਪੇ ਲਾ ਲਾਂਗੇ।
ਮੈਂ
ਹਾਂ।
ਹਾਂ
ਤਾਂ ਬੇਬੇ ਕੀ ਬੋਲਣਾ, ਮੈਂ ਤਾਂ ਐਂ ਕਹਿਣਾ ਵੀ ਵਧੀਆ ਜੇ ਬੁਲਬੁਲ ਦਾ ਹੋ ਜੇ ਹੈ, ਫਿਰ ਤਾਂ ਦੋਨੇ ਹੱਥੀ ਘਿਓ ਚੂਰੀ ਆਪਣੇ ਤਾਂ ਹੈ।
ਹਾਂ, ਬਸ ਪੁੱਤ ਇੱਕ ਗੱਲ ਸੁਣ ਮੇਰੀ, ਤੂੰ ਨਾ ਬੋਲੀ, ਸਕੀਮ ਤਾਂ ਅਸੀਂ ਆਪੇ ਲਾ ਲਾਂਗੇ।
ਤੁਸੀਂ ਤਾਂ ਬੇਬੇ ਆਪਦੀਆਂ ਸਕੀਮਾਂ ਲਾਈ ਜਾਂਦੀਆਂ ਰਹਿੰਦੀਆਂ, ਜਿਹਨੇ ਕਰਾਉਣਾ ਵਿਆਹ ਉਹਨੂੰ ਤਾਂ ਪੁੱਛ ਲਓ, ਉਹ ਰਾਜੀ ਆ, ਕਿਤੇ ਇਹਨੂੰ ਵੀ ਦਵਾ ਲਦਗੇ ਤੇ ਉਹ ਵੀ ਨਾ ਮੰਨੇ।
ਓਹੋ, ਇਹਦੀ ਭੈਣ ਐ, ਆਪੇ ਪੁੱਛੂ ਉਹਨੂੰ।
ਕਿਉਂ ਓਏ, ਮੰਨ ਜੂਗੀ ਬੁਲਬੁਲ?
ਓਹੋ, ਉਹਦੀ ਨਾ ਤੁਸੀਂ ਟੈਨਸ਼ਨ ਲਓ, ਉਹਨੂੰ ਤਾਂ ਮੈਂ ਆਪੇ ਮਨਾ ਲੂੰਗੀ, ਉਹਦੀ ਨਾ ਤੁਸੀਂ ਸੋਚ ਕਰੋ। ਤੁਸੀਂ ਸਾਰੇ ਮੇਰੇ ਨਾਲ ਰਹੋ, ਤੁਸੀਂ ਸਾਥ ਦਿਓ ਮੇਰਾ, ਮੈਂ ਤਾਂ ਆਪੇ ਮਨਾ ਲੂੰ।
ਓਏ ਅਸੀਂ ਤਾਂ ਨਾਲ ਹੀ ਆ, ਅਸੀਂ ਦੱਸ ਅੱਗੇ ਕਿਤੇ ਭੱਜੇ ਆ ਤੇਰੀਆਂ ਗੱਲਾਂ ਤੋਂ।
ਅਸੀਂ ਹੋਰ ਕੀ ਭਾਲਦੇ ਆਂ, ਜਦੋਂ ਬੁਲਬੁਲ ਇਸ ਘਰੇ ਆ ਜੂਗੀ। ਹਾਂ,
ਹੋਰ
ਬਾਕੀ ਬੇਬੇ ਗੱਲ ਹੋਰ ਵੀ ਆ, ਨਾਲ ਤਾਂ ਜ਼ਮੀਨ ਸਾਰੀ ਆਪਣੇ ਕੋਲੇ ਰਹਿ ਜੂਗੀ ਹੈ, ਨਾਲੇ ਤਨਖਾਹ ਆਇਆ ਕਰੂਗੀ, ਫੇਰ ਆਪਾਂ ਡਿਊਟੀ ਤੋਂ ਵੀ ਨਹੀਂ ਰੋਕਦੇ, ਪੈਸੇ ਧੇਲੇ ਸਾਰੇ ਬੁਲਬੁਲ ਕਿਹੜਾ ਬਗਾਨੀ ਆ ਹੈ।
ਉਹੀ ਤਾਂ।
ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਪੁੱਤ ਪੁੱਤ ਕਹਿ ਕੇ ਸਾਰੀ ਤਨਖਾਹ ਆਪਦੇ ਹੱਥ ਤੇ ਧਰਾ ਲਾ ਕਰੂੰਗੀ।
ਆਹੋ ਐ ਤਾਂ ਬਥੇਰਾ ਜਾਣਦੀ ਆ ਤੂੰ ਵੀ ਹੈ।
ਹਾਂ
ਚੱਲ ਕੋਈ ਨਹੀਂ, ਚੱਲ ਕਰ ਲੋ ਗੱਲ, ਬਾਕੀ ਜੇ ਪੈ ਜੇ ਗੱਲ ਰਾਹ ਤਾਂ ਬੜੀ ਸੋਹਣੀ ਗੱਲ ਆ ਹੈ।
ਠੀਕ ਹੈ, ਹਾਂ
ਹਾਂ ਚੱਲ ਕੋਈ ਨਹੀਂ, ਮੈਂ ਕਰ ਲਾਂ ਆਰਾਮ ਘੰਟਾ।
ਚੰਗਾ। ਮੇਰੀ ਗੱਲ ਸੁਣ, ਹੁਣ ਤਾਂ ਲਾਡੀ ਨੂੰ ਇਹੋ ਜਿਹੇ ਤਿਆਰ ਚ ਲੈਣਾ ਹੈ। ਜਦੋਂ ਪਤਾ ਲੱਗ ਗਿਆ ਨਾ ਵੀ ਥੋੜੇ ਜਿਹੇ ਦਿਨ ਰਹਿ ਗਏ ਤਨਖਾਹ ਮਿਲਣ ਚ, ਆ ਜਾ ਪੁੱਤ ਕੀ ਖਾਣਾ ਹੈ ਤੂੰ, ਲੈ ਪੁੱਤ ਹੁਣ ਸਰਦੀ ਆ ਗਈ, ਤੈਨੂੰ ਦੇਸੀ ਘਿਓ ਦੀ ਪੰਜੀਰੀ ਲਾ ਕੇ ਦੇਊਂ, ਐਂ ਕਰੂੰ ਐਂ ਕਰੂੰ। ਤੈਨੂੰ ਪਤਾ ਫਿਰ ਠੋਕਰਿਆ ਆਪੇ ਹੀ ਸਾਰੀ ਤਨਖਾਹ ਮੇਰੇ ਹੱਥ ਤੇ ਧਰਦਾ ਕਰੂਗਾ।
ਹਾਂ ਹਾਂ, ਆਪਾਂ ਨੂੰ ਤਾਂ ਮੰਮੀ ਮੌਜ ਲੱਗ ਜੂਗੀ।
ਹਾਂ, ਤੇ ਹੋਰ
ਨਾਲੇ ਮੰਮੀ ਮੈਨੂੰ ਤਾਂ ਨਾ ਇੱਕ ਦੋ ਸੂਟ ਸਮਾਈ ਦੇਈ, ਹੁਣ ਲਾਡੀ ਦੀ ਤਨਖਾਹ ਆ ਗਈ ਜਦੋਂ।
ਮੇਰੇ ਤਾਂ ਸਾਰੇ ਬੇਕਾਰ ਜਿਹੇ ਹੋਏ ਪਏ ਨੇ ਕੱਪੜੇ, ਤੈਨੂੰ ਵੀ ਪਤਾ।
ਤੂੰ ਐਵੇਂ ਕਿਉਂ ਫਿਕਰ ਕਰੀ ਜਾਨੀ ਐ? ਤੂੰ ਲੈ ਆਈ, ਜਿੰਨੇ ਮਰਜ਼ੀ ਸੂਟ ਲੈ ਆਈ। ਨਾਲੇ ਐਂ ਕਰੀ, ਨਾਲੇ ਬੁਲਬੁਲ ਨੂੰ ਲਿਆ ਦੀ ਦੋ ਸੂਟ।
ਠੀਕ ਹੈ ਮੰਮੀ।
ਠੀਕ ਹੈ ਨਾ?
ਠੀਕ ਹੈ।
ਹਾਂ, ਚੱਲ ਕੋਈ ਨਾ, ਤੇ ਬਣਾ ਲੈ ਛੇਤੀ ਛੇਤੀ ਸਬਜ਼ੀ।
ਚੀਰੀ ਜਾਂਦੀ ਆ।
ਹਾਂ।
ਉਹ ਤਾਂ ਉਧਰੋਂ ਪਸ਼ੂਆਂ ਚੋਂ ਹੀ ਪਤਾ ਨਹੀਂ ਕਿਹੜੇ ਵੇਲੇ ਨਿਕਲ ਕੇ ਆਊਗੀ।
ਨਹੀਂ, ਉਹ ਸੰਨੀ ਸੁੰਨੀ ਰਲਾਈ ਜਾਂਦੀ ਐ, ਇੰਨੇ ਧਾਰ ਦਾ ਟਾਈਮ ਹੋ ਜੂ, ਧਾਰ ਉਹ ਆਪੇ ਕੱਢ ਲਿਆਊਗੀ।
ਧਾਰ ਤਾਂ ਕੱਢ ਲਿਆਊਗੀ, ਮੈਂ ਕਿਹੜਾ ਧਾਰ ਕੱਢਣ ਲੱਗੀ ਆ।
ਹਾਂ।
ਮੈਂ ਤਾਂ ਸਬਜ਼ੀ ਚੀਰ ਕੇ ਰੱਖਦੀ ਆ, ਆਪੇ ਬਣਾ ਲੂਗੀ ਆ ਕੇ।
ਬਸ ਹੋਰ।
ਓਹੋ, ਇੱਕ ਤਾਂ ਇਹਨਾਂ ਦੇ ਨਾ ਘਰ ਦੀ ਲੋਕੇਸ਼ਨ ਨਹੀਂ ਵਧੀਆ ਹੈਗੀ। ਰੀਲ ਬਣਾਉਣੀ ਮੈਂ ਕਿੱਥੇ ਬਣਾਵਾਂ, ਕੋਈ ਥਾਂ ਹੀ ਨਹੀਂ ਮਿਲਦੀ ਹੈਗੀ। ਚਲ ਐਂ ਕਰਦੀ ਆ, ਇਹ ਤੇ ਰੱਖਦੀ ਆ, ਦੇਖਦੀ ਆ ਕਿਵੇਂ ਦੀ ਬਣਦੀ ਹੈ। ਇਹਦੇ ਨਾਲੋਂ ਤਾਂ ਨਾ ਸ਼ਹਿਰ 'ਚ ਹੀ ਠੀਕ ਸੀਗੀ ਮੈਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੇ ਆ ਗਈ ਮੈਂ। ਸਿਰਫ ਇੱਕ ਨਾ ਮੰਮੀ ਦੇ ਮਿਹਣੇ ਤੋਂ ਬਚਣ ਕਰਕੇ ਨਾ ਇੱਥੇ ਆਉਣਾ ਪਿਆ। ਲੈ, ਇੱਥੇ ਤਾਂ ਫੋਨ ਹੀ ਨਹੀਂ ਟਿਕਦਾ ਹੈਗਾ। ਚਲੋ ਇੱਥੇ ਜੇ ਟਿਕਾ ਲੈਂਦੀ ਹਾਂ।
ਅੱਛਾ, ਆਹੀ ਲੱਛਣਾਂ ਕਰਕੇ ਨਹੀਂ ਉੱਥੇ ਟਿਕੀ ਗਈ ਤੂੰ।
ਕੀ ਹੋ ਗਿਆ ਹੁਣ ਦੀਦੀ?
ਕੀ ਸਾਰੀ ਦਿਹਾੜੀ ਇਹਦੇ ਚ ਬਣਾਈ ਜਾਂਦੀ ਰਹਿੰਦੀ ਐ? ਕੀ ਇਕੱਲੀ ਹੋਈ ਨੱਚੀ ਟੱਪੀ ਜਾਂਦੀ ਰਹਿੰਦੀ ਐ?
ਆ ਜਾ, ਤੂੰ ਵੀ ਨੱਚ ਲੈ ਫਿਰ।
ਓਹੋ ਬਸ, ਮੈਂ ਨਹੀਂ ਨੱਚਦੀ ਗੀ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਮੇਰੀ ਗੱਲ ਸੁਣ, ਇਹਨੂੰ ਫੋਨ ਨੂੰ ਆਪਦੀ ਜੇਬ ਚ ਪਾ।
ਕੀ ਹੋ ਗਿਆ?
ਮੇਰੀ ਗੱਲ ਸੁਣ, ਪਹਿਲਾਂ ਤੂੰ ਮੈਨੂੰ ਐਂ ਦੱਸ, ਮੇਰੇ ਕੋਲ ਤੇਰਾ ਜੀ ਲੱਗਿਆ?
ਹਾਂ, ਲੱਗਿਆ ਹੀ ਪਿਆ, ਲਾਉਣਾ ਹੀ ਪੈਂਦਾ ਔਖਾ ਸੌਖਾ।
ਨਾ ਤੂੰ ਬੋਰ ਜੀ ਤਾਂ ਨਹੀਂ ਹੁੰਦੀ ਮੇਰੇ ਕੋਲ?
ਬੋਰ ਕਿਉਂ, ਸਾਰਾ ਦਿਨ ਮੈਂ ਫੋਨ ਤੇ ਲੱਗੀ ਰਹਿੰਦੀ ਹਾਂ, ਇਧਰੋਂ ਤੁਸੀਂ ਨਹੀਂ ਗੱਲ ਕਰਦੇ, ਸਾਰਾ ਦਿਨ ਕੰਮਾਂ ਕਾਰਾਂ 'ਚ ਹੀ ਦਿਨ ਲੰਘ ਜਾਂਦਾ ਤੁਹਾਡਾ।
ਚਲ ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਪੁੱਛਦੀ ਸੀ, ਜੇ ਤੇਰਾ ਕਿਤੇ ਇਹੋ ਜਿਹੀ ਥਾਂ ਰਿਸ਼ਤਾ ਕਰਾ ਦਾਂ ਜਿੱਥੇ ਤੇਰੀ ਚੱਲੇ, ਤੇਰੀ ਚੌਧਰ ਹੋਵੇ, ਜਿਹੋ ਜਿਹਾ ਕੁਛ ਚਾਹੇ ਉਹੋ ਜਿਹਾ ਬਸ ਤੇਰੀ ਮਰਜ਼ੀ ਦੇ ਨਾਲ ਹੀ ਹੋਵੇ।
ਅੱਛਾ?
ਹਾਂ।
ਇਹ ਜੇ ਕਿੱਥੇ ਰਿਸ਼ਤਾ ਕਰਵਾ ਰਹੀ ਹੈ? ਜੇ ਮੇਰਾ ਰਿਸ਼ਤਾ ਹੋ ਜੇ ਤਾਂ ਵਧੀਆ ਗੱਲ ਆ, ਮੈਂ ਹੋਰ ਕੀ ਚਾਹੁੰਦੀ ਆ? ਮੇਰੇ ਆਪ ਦੀ ਚੱਲੇ, ਮੈਨੂੰ ਹੋਰ ਕੀ ਚਾਹੀਦਾ?
ਨਾਲੇ ਤੈਨੂੰ ਪਤਾ ਹੈ, ਹੁਣ ਘਰ ਤਾਂ ਕਿਤੇ ਵਸਾਉਣਾ ਹੀ ਪਊਗਾ। ਜੇ ਮੰਮੀ ਕੋਲ ਰਹੇਂਗੀ ਤਾਂ ਤੈਨੂੰ ਸਾਰੀ ਦਿਹਾੜੀ ਮਿਹਣੇ ਮਿਲਣਗੇ, ਹਨਾ?
ਹੋਰ ਉਹੀ ਤਾਂ ਗੱਲ ਆ।
ਫਿਰ ਊਂ ਇੱਥੇ ਵੀ ਨਹੀਂ ਰਹਿ ਸਕਦੀ ਗੀ। ਕਰਾਵਾਂ ਤੇਰਾ ਰਿਸ਼ਤਾ ਕਿਤੇ?
ਕਿੱਥੇ ਕਰਾ ਰਹੇ ਹੋ ਮੇਰਾ ਰਿਸ਼ਤਾ?
ਪਹਿਲਾਂ ਤੂੰ ਮੇਰੀ ਗੱਲ ਮੰਨ, ਗੁੱਸਾ ਨਾ ਕਰੀਂ ਤੇ ਮੈਨੂੰ ਜਵਾਬ ਨਾ ਦੇਈਂ।
ਲੈ, ਪਹਿਲੇ ਮੈਨੂੰ ਦਿਖਾਓ ਤਾਂ ਸਹੀ ਮੁੰਡਾ ਕਿਵੇਂ ਦਾ ਹੈ, ਸੋਹਣਾ ਸੁਨੱਖਾ ਹੈ, ਕੀ ਕੰਮ ਕਰਦਾ ਹੈ?
ਨਾ ਤੈਨੂੰ ਮੇਰੇ ਤੇ ਯਕੀਨ ਨੀ ਗਾ ਹੁਣ?
ਐ ਕਿਵੇਂ ਮੈਂ? ਓਹੋ ਦੀਦੀ, ਯਕੀਨ ਤਾਂ ਹੈਗਾ, ਪਰ ਮੈਂ ਵੀ ਚਾਹੁੰਦੀ ਆ ਵੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਵੇ ਉਹ ਮੇਰੇ ਮਨਪਸੰਦ ਦਾ ਹੋਵੇ। ਐ ਕਿਸੇ ਨਾਲ ਕਿਵੇਂ ਤੋਰ ਦੋਗੇ?
ਹਾਂ ਹਾਂ, ਮੁੰਡਾ ਬਹੁਤ ਸੋਹਣਾ ਹੈ, ਨੌਕਰੀ ਲੱਗਿਆ ਹੋਇਆ ਹੈ, ਤਨਖਾਹ ਉਹਦੀ ਆਇਆ ਕਰੂਗੀ, ਤਨਖਾਹ ਬਸ ਤੇਰੇ ਹੱਥ 'ਚ ਲਿਆ ਕੇ ਫੜਾਇਆ ਕਰੂਗਾ, ਤਾਂ ਤੂੰ ਜਿਵੇਂ ਮਰਜ਼ੀ ਉਹਨੂੰ ਖਰਚ ਸਕਦੀ ਹੈ, ਜਿਵੇਂ ਮਰਜ਼ੀ ਆਪਦਾ ਚਲਾ ਸਕਦੀ ਹੈ।
ਆਹੋ, ਐ ਨਾ ਹੋਵੇ ਤਨਖਾਹ ਉਹਦੀ ਆਵੇ 15,000, 15,000 ਚ ਤਾਂ ਮੇਰਾ ਖਰਚਾ ਨਹੀਂ ਪੂਰਾ ਹੋਣਾ।
ਨਹੀਂ, 15,000 ਨਹੀਂ, ਤੂੰ ਵਧੀਆ ਹੀ ਕਰਾਉਂਗੀ।
ਰਿਸ਼ਤਾ ਦੱਸੋ ਪਹਿਲੇ ਕਿੱਥੇ ਕਰਾ ਰਹੇ ਹੋ, ਫੇਰ ਹੀ ਮੈਂ ਜਵਾਬ ਦਊਂਗੀ। ਤੁਹਾਡਾ ਕੀ ਪਤਾ ਕਿੱਥੇ ਮੈਨੂੰ ਤੋਰ ਦੋ।
ਦੱਸਾਂ ਫਿਰ?
ਹਾਂ।
ਮੈਂ ਲਾਡੀ ਨਾਲ ਕਹਿੰਦੀ ਸੀ ਤੇਰਾ ਰਿਸ਼ਤਾ।
ਕੀ? ਲਾਡੀ ਨਾਲ? ਤੁਹਾਡਾ ਦਿਮਾਗ ਤਾਂ ਠੀਕ ਹੈ? ਉਹ ਪਹਿਲੇ ਵਿਆਹਿਆ ਵਰਿਆ ਤੇ ਨਾਲੇ ਉਹ ਮਨਿੰਦਰ ਦਾ ਕਰਦਾ ਕਿੰਨਾ ਹੈ, ਇਹ ਤੁਹਾਨੂੰ ਪਤਾ ਨਹੀਂ ਹੈਗਾ?
ਓਹੋ, ਤੂੰ ਕਿਉਂ ਟੈਨਸ਼ਨ ਲੈਤੀ ਐ? ਮੈਂ ਮਨਿੰਦਰ ਨੂੰ ਤਾਂ ਆਪੇ ਸੰਭਾਲ ਲੂੰਗੀ, ਤੂੰ ਹਾਂ ਕਰ ਦੇ। ਉਹਨੂੰ ਤਾਂ ਮੈਂ ਇੱਕ ਮਿੰਟਾਂ 'ਚ ਬਸ ਉਹਦਾ ਤਾਂ ਡਿਵੋਰਸ ਕਰਾਇਆ ਲੈ।
ਕਿਹੋ ਜਿਹੀ ਗੱਲ ਕਰੀ ਜਾਂਦੀ ਹੈ ਦੀਦੀ, ਡਿਵੋਰਸ ਕਰਾਉਣੀ ਕੀ ਸੌਖੀ ਗੱਲ ਹੈ? ਉਹੀ ਨਾ ਭਗਾਈ ਮਾਰੀ ਆ, ਮੇਰੇ ਕੋਲ ਇਹੋ ਜਿਹੀ ਗੱਲਾਂ ਨਾ ਕਰੀਆ, ਮੈਨੂੰ ਰੀਲ ਬਣਾ ਲੈਂਦੇ।
ਉਹ ਮੇਰੀ ਗੱਲ ਤਾਂ ਸੁਣ ਪਹਿਲਾਂ, ਰੀਲਾਂ ਰੂਲਾਂ ਫੇਰ ਬਣਾਈ, ਪਹਿਲਾਂ ਮੇਰੀ ਗੱਲ ਸੁਣਨ ਵਾਲੇ।
ਕੀ ਕੀ ਗੱਲ ਸੁਣਾ ਦੀਦੀ?
ਕਮਲੀਏ, ਤੈਨੂੰ ਨੀ ਲੱਗਦਾਗਾ ਜੇ ਆਪਾਂ ਦੋਨੇ ਇਸ ਘਰ 'ਚ ਇਕੱਠੀਆਂ ਹੋਵਾਂਗੀਆਂ ਤਾਂ ਦੋਨੇ ਭੈਣਾਂ ਰਾਜ ਕਰਾਂਗੀਆਂ। ਨਾਲੇ ਦੇਖ, ਤੇਰਾ ਜੀਜਾ ਵੀ ਪੈਸੇ ਕਮਾ ਕੇ ਲਿਆਉਂਦਾ ਹੈ, ਉਹਦੀ ਵੀ ਤਨਖਾਹ ਆਇਆ ਕਰੂਗੀ, ਉਹਦੀ ਤਨਖਾਹ ਮੇਰੇ ਹੱਥ 'ਚ ਤਾਂ ਲਾਡੀ ਦੀ ਤਨਖਾਹ ਤੇਰੇ ਹੱਥ 'ਚ, ਤੇ ਦੋਨੇ ਰਾਜ ਕਰਾਂਗੀਆਂ। ਕੁਛ ਨਹੀਂ ਹੁੰਦਾ, ਹਾਂ ਕਰ ਦੇਣਾ। ਨਾਲੇ ਲਾਡੀ ਕਿੰਨਾ ਭੋਲਾ ਹੈ, ਤੈਨੂੰ ਪਤਾ ਤਾਂ ਹੈਗਾ ਲਾਡੀ ਦਾ ਕਿੰਨਾ ਨਰਮ ਹੈ ਉਹ, ਜਿਵੇਂ ਮਰਜ਼ੀ ਉਂਗਲਾਂ ਤੇ ਆਪਦੀਆਂ ਤੇ ਨਚਾਈ। ਨਾਲੇ ਜਿਵੇਂ ਜੀ ਕੀਤਾ ਤੁਹਾਡਾ, ਕੱਲ ਨੂੰ ਜੇ ਤੁਹਾਡਾ ਨਾਂ ਇੱਥੇ ਸੈੱਟ ਹੋਇਆ, ਤੂੰ ਆਪਦਾ ਸ਼ਹਿਰ 'ਚ ਲੈ ਕੇ ਵੀ ਜਾ ਸਕਦੀ ਆ ਉਹਨੂੰ, ਸ਼ਹਿਰ 'ਚ ਵੀ ਤੇਰੇ ਨਾਲ ਰਹੂਗਾ। ਨਾਲੇ ਉਹ ਵੀ ਤਾਂ ਮਾਡਲ ਜਿਹਾ ਹੀ ਹੈ, ਦੇਖ ਉਹ ਵੀ ਨੀ ਤੈਨੂੰ ਪਾਉਣ ਤੋਂ ਰੋਕਦਾਗਾ ਵੀ ਕੱਪੜੇ ਜਿਵੇਂ ਦੇ ਮਰਜ਼ੀ ਪਾਵੇਂ।
ਦੇਖ ਦੀਦੀ, ਮੈਂ ਕਿਸੇ ਦੇ ਨਾ ਦਿਲ 'ਚ ਵੜ ਕੇ ਨਹੀਂ ਦੇਖ ਸਕਦੀ ਕਿ ਬੰਦਾ ਕਿਹੋ ਜਿਹਾ ਹੈ। ਨਾਲੇ ਮੈਨੂੰ ਪਤਾ ਹੀ ਹੈ ਪਿੰਡਾਂ ਵਾਲਿਆਂ ਦਾ ਸੁਭਾਅ ਕਿਹੋ ਜਿਹਾ ਹੁੰਦਾ, ਕੱਪੜੇ ਪਾਉਣ ਤੋਂ ਤਾਂ ਊਈਂ ਰੋਕਦੇ ਨੇ, ਦੇਖਣਾ ਤਾਂ ਪਸੰਦ ਕਰਦੇ ਨਹੀਂ, ਇਹ ਪਾਉਣ ਦਊਗਾ ਮੈਨੂੰ ਕੱਪੜੇ?
ਓਹੋ, ਪਾਉਣ ਕਿਉਂ ਨੀ ਦਿੰਦਾਗਾ? ਮੈਨੂੰ ਹੁਣ ਲਾਡੀ ਦਾ ਪਤਾ, ਹੁਣ ਇੰਨਾ ਚਿਰ ਹੋ ਗਿਆ ਮੈਨੂੰ ਵਿਆਹੀ ਆਈ ਨੂੰ, ਮੈਨੂੰ ਪਤਾ ਨੀ ਭਾਵਾਂ ਦੀ ਲਾਡੀ ਦੇ ਸੁਭਾਅ ਦਾ। ਬਾਲਾ ਨਰਮ ਹੈ ਉਹ ਤਾਂ, ਪਤਾ ਮਨਿੰਦਰ ਹੀ ਆ ਜਿਹੜੀ ਬੇਕਾਰ ਜਿਹੀ ਊਈਂ ਮਗਰ ਲਾਈ ਫਿਰਦੀ ਆ ਉਹਨੂੰ।
ਪਤਾ ਨਹੀਂ, ਚਲੋ ਛੱਡੋ। ਐਨੀਵੇਜ਼, ਹੁਣ ਤੁਸੀਂ ਚਾਹੁੰਦੇ ਕੀ ਹੋ ਵੀ ਮੈਂ ਉਹਦੇ ਨਾਲ ਵਿਆਹ ਕਰਾਵਾਂ?
ਮੈਂ ਚਾਹੁੰ ਹਾਂ, ਮੈਂ ਹੀ ਚਾਹੁੰਦੀ ਹਾਂ।
ਦੇਖ ਦੀਦੀ, ਅੱਜ ਤੱਕ ਮੈਂ ਤੇਰੀ ਗੱਲ ਕੋਈ ਨਹੀਂ ਮੋੜੀ ਹੈਗੀ। ਚੱਲ ਜੇ ਤੂੰ ਕਹਿਨੀ ਆ ਵੀ ਲਾਡੀ ਨਾਲ ਮੇਰਾ ਵਿਆਹ ਕਰਾਉਣਾ ਤਾਂ ਤੇਰੀ ਮਰਜ਼ੀ ਆ, ਬਟ ਮੈਨੂੰ ਨਾ ਤੇਰੀ ਸੱਸ ਨਹੀਂ ਵਧੀਆ ਲੱਗਦੀ, ਸਿੱਧੀ ਜਿਹੀ ਗੱਲ ਆ। ਆ ਹੁਣ ਦੇਖਿਆ ਨੀ ਕੱਪੜੇ ਲੀੜੇ ਪਾਉਣ ਤੋਂ ਕਿਵੇਂ ਰੋਕੀ ਜਾਂਦੀ ਸੀ, ਨਾਲੇ ਕੀ ਕੀ ਗੱਲਾਂ ਬਣਾਈ ਜਾਂਦੀ ਸੀ, ਮੈਨੂੰ ਨਹੀਂ ਵਧੀਆ ਲੱਗਦੀ।
ਓਹੋ, ਸੱਸ ਦੀ ਪਰਵਾਹ ਕਿਉਂ ਕਰਦੀ ਆ ਤੂੰ? ਜਦੋਂ ਆਪਾਂ ਦੋਨੇ ਹੋ ਗਈਆਂ, ਸੱਸ ਸਹੁਰੇ ਦਾ ਚੱਕ ਕੇ ਮੰਜਾ ਬਾਹਰ ਮਾਰਾਂਗੀਆਂ। ਤੂੰ ਟੈਨਸ਼ਨ ਕਿਉਂ ਲੈਤੀ ਐ? ਤੂੰ ਇੱਕ ਵਾਰੀ ਹਾਂ ਕਰ ਮੈਨੂੰ।
ਚੱਲ ਜੇ ਇਹੀ ਗੱਲ ਹੈ ਫਿਰ ਮੈਂ ਤੇਰੇ ਨਾਲ ਆ ਦੀਦੀ, ਤੈਨੂੰ ਜਿਵੇਂ ਠੀਕ ਲੱਗਦਾ ਤੂੰ ਉਵੇਂ ਕਰ, ਬਸ ਚੌਧਰ ਨਾ ਆਪਾਂ ਦੋਨਾਂ ਦੀ ਚੱਲਣੀ ਚਾਹੀਦੀ ਆ, ਹੋਰ ਕਿਸੇ ਦੀ ਨਹੀਂ ਚੱਲਣੀ ਚਾਹੀਦੀ।
ਓਹੋ, ਆਪਣੀ ਚੱਲੂਗੀ, ਆਪਣੇ ਤੋਂ ਇਲਾਵਾ ਹੋਰ ਚੌਧਰ ਕੌਣ ਕਰੂਗਾ? ਆ ਮਨਿੰਦਰ ਨੂੰ ਤਾਂ ਜਦੋਂ ਟਪਾ ਹੀ ਦੇਣਾ ਆਪਾਂ, ਉਹਨੂੰ ਤਾਂ ਇੱਥੇ ਅੜਕਣ ਹੀ ਨਹੀਂ ਦਿੰਦੇ। ਹੁਣ ਨਾਲੇ ਤੂੰ ਵੀ ਸਾਥ ਦਿਆ ਕਰ ਮਾੜਾ ਮੋਟਾ ਮੇਰੇ ਨਾਲ, ਇਹਨੂੰ ਟਪਾਉਣ ਬਾਰੇ ਕੋਈ ਸਕੀਮ ਲੜਾ ਲੈ, ਕਿਵੇਂ ਇਹਨੂੰ ਦਵਲਣਾ ਇੱਥੋਂ।
ਕੋਈ ਨਾ ਦੀਦੀ, ਤੈਨੂੰ ਪਤਾ ਹੀ ਹੈ ਮੇਰਾ ਦਿਮਾਗ ਕਿੰਨਾ ਤੇਜ਼ ਹੈ। ਬਾਕੀ ਕੋਈ ਨਾ, ਮੈਂ ਲਾਉਣੀ ਆ ਸਕੀਮ ਕਿਵੇਂ ਮਨਿੰਦਰ ਨੂੰ ਇਸ ਘਰੋਂ ਕੱਢਣਾ।
ਚੱਲ ਬਣਾ ਲੈ ਤੂੰ ਕੀ ਬਣਾਉਣੀ ਆਪਦਾ, ਬਾਲਾ ਨਾ ਰੀਲਾਂ ਜੀਆਂ ਚ ਬੜੀ ਰਿਹਾ ਕਰ।
ਸਾਰਾ ਦਿਨ ਮੂੰਹ ਨਾ ਇਹੋ ਜਿਹਾ ਹੀ ਕਰੀ ਜਾਇਆ ਕਰ, ਨਾ ਆਪ ਕੋਈ ਕੰਮ ਕਰਦੀ ਨਾ ਮੈਨੂੰ ਕਰਨ ਦਿੰਦੀ ਆ। ਆਪ ਤਾਂ ਫੇਮਸ ਹੋਣਾ ਨਹੀਂ ਹੈਗਾ, ਸਾਰੀ ਰੀਲ ਖਰਾਬ ਕਰਤੀ।
ਕਿਉਂ ਪੁੱਤ ਲਾਡੀ?
ਹਾਂ।
ਮੈਂ ਤੈਨੂੰ ਗੱਲ ਪੁੱਛਦਾ ਵੀ ਹੁਣ ਤਾਂ 10 12 ਦਿਨ ਹੋ ਗਏ ਉਹ ਗੱਲਾਂ ਨੂੰ ਜਿਹੜੀਆਂ ਤੂੰ ਕਹਿੰਦਾ ਸੀ, ਹੁਣ ਡਿਊਟੀ ਕਦੋਂ ਮਿਲੀ ਐ, ਮਿਲੂਗੀ ਤੈਨੂੰ?
ਹਾਂ। ਹਾਂ। ਉਹ ਬਾਪੂ ਉਡੀਕੀ ਜਾਂਦੇ ਆ, ਮੈਨੂੰ ਤਾਂ ਆਪ ਚਿੰਤਾ ਲੱਗੀ ਪਈ ਐ, ਹੈ ਕਦੋਂ ਪਤਾ ਲੱਗੂਗਾ ਆਪਾਂ ਨੂੰ?
ਦੇਖ ਲੈ, ਮੈਂ ਤਾਂ ਉਂਗਲਾਂ ਤੇ ਦਿਨ ਗਿਣੀ ਜਾਂਦਾ।
ਹਾਂ।
ਆ ਦੇਖੀ, ਆ ਫੋਨ ਦੇਖ ਕਿਹਦਾ ਆਈ ਜਾਂਦਾ।
ਉਹ ਬਾਪੂ ਇਹ ਤਾਂ ਉਹੀ ਆਉਂਦੇ ਰਹਿੰਦੇ ਆ ਮੈਸੇਜ ਜੇ WhatsApp ਤੇ, ਹੈ ਇਹਦਾ ਕੀ ਹੈ?
ਨਹੀਂ ਪੁੱਤ, ਕੋਈ ਪਤਾ ਨਹੀਂ, ਆ ਦੇ ਦੇਖਣ ਦਾ ਤਾਂ ਕੋਈ ਡਰ ਨਹੀਂ, ਦੇਖ ਤਾਂ ਸਕਦਾ ਤੂੰ।
ਓਏ
ਮੈਂ ਤਾਂ ਉਂਗਲਾਂ ਤੇ ਦਿਨ ਗਿਣੀ ਜਾਂਦਾ ਵੀ ਮੇਰੇ ਪੁੱਤ ਨੂੰ ਅੱਜ ਡਿਊਟੀ ਮਿਲੀ, ਕੱਲ ਮਿਲੀ।
ਲੈ ਫਿਰ ਬਾਪੂ, ਮਿਲ ਗਈ ਤੇਰੇ ਪੁੱਤ ਨੂੰ ਨੌਕਰੀ।
ਹਾਂ, ਸੱਚੀ?
ਹਾਂ ਦੇਖ ਆ ਗਿਆ ਜੁਆਇਨਿੰਗ ਲੈਟਰ, ਕਹਿੰਦੇ ਕੱਲ ਨੂੰ ਆ ਜਿਓ।
ਆ ਹੁਣ ਉਹ ਵਾਹ ਵਾਹ ਪੁੱਤਰਾ, ਲੈ ਤੂੰ ਤਾਂ ਦੇਖਦਾ ਨਹੀਂ ਸੀ ਨਾ, ਲੈ ਇਹ ਕੀ ਪਤਾ ਹੁੰਦਾ।
ਹੋਰ ਹੈ ਇਹ ਤਾਂ ਵਾਵਾ ਤੂੰ ਮੈਨੂੰ ਚੇਤੇ ਕਰਾਤਾ, ਨਹੀਂ ਤਾਂ ਆਹੀ ਪਿਆ ਰਹਿੰਦਾ।
ਉਹ ਐ ਕਰ, ਐ ਕਰ, ਉਹ ਗੱਲ ਸੁਣ ਮੇਰੀ, ਆ ਲੈ ਫੜ 100 ਰੁਪਿਆ ਤੇ ਮੈਨੂੰ ਤਾਂ ਤੂੰ ਅੱਜ ਦਾਰੂ ਲਿਆ ਕੇ ਦੇਗਾ, ਮਰਜ਼ੀ ਕਰ।
ਮਹਿੰਦਰ ਉਹ ਮਾਂ, ਉਹ ਕੋਈ ਗੱਲ ਨਹੀਂ ਬਾਪੂ।
ਕਿਉਂ?
ਆ ਦੇ ਬਾਪ ਮੈਸੇਜ ਆ ਗਿਆ, ਸੁਨੇਹਾ ਆ ਗਿਆ ਵੀ ਡਿਊਟੀ ਤੇ ਆ ਜਾ।
ਮਹਿੰਦਰ ਆ ਦੇਖ ਕੱਲ ਨੂੰ ਡਿਊਟੀ ਤੇ ਸੱਦਿਆ ਮੈਨੂੰ ਹੈ।
ਆਹੋ,
ਜੀ, ਕੰਗ੍ਰੈਚੁਲੇਸ਼ਨ।
ਬਾਰੀ ਖੁਸ਼ੀ ਦੀ ਗੱਲ ਹੋ ਗਈ।
ਚੱਲ ਪੁੱਤ ਵਧੀਆ ਹੋਇਆ, ਵਧਾਈਆਂ ਫਿਰ ਤੈਨੂੰ। ਹੈ
ਰੱਬ ਸਾਹਿਬ ਨੂੰ ਵਧਾਵੇ ਮਾਂ। ਹੈ
ਆਹੋ ਆ, ਹੁਣ ਭੁੱਲ ਨਾ ਜਾਈ, ਮੇਰੇ ਵਾਸਤੇ ਦਾਰੂ ਫੜ ਲਿਆ ਕਰਾ ਕਿਸੇ ਪਾਸਿਓਂ।
ਲੈ ਦੇਖ
ਬਾਪੂ ਦਾਰੂ ਵੀ ਲਿਆ ਕੇ ਦੇਊਂਗਾ ਮੈਂ ਤੇ ਮਠਿਆਈ ਦਾ ਡੱਬਾ ਵੀ ਲਿਆ ਕੇ ਦੇਊਂਗਾ।
ਹਾਂ, ਬਾ ਮਠਿਆਈ ਇਹਨਾਂ ਨੂੰ ਲਿਆ ਦੀ।
ਪਿਛਲੀ ਵਾਰੀ ਤਾਂ ਮਾਤਾ ਤੂੰ ਖਾਦਾ ਨਹੀਂ ਸੀ, ਐਤਕੀ ਖਾਈ, ਠੀਕ ਹੈ ਵਾ?
ਪੁੱਤ ਹੁਣ ਤਾਂ ਮੈਂ ਖਾਊਂਗੀ, ਪਿਛਲੀ ਵਾਰੀ ਤਾਂ ਮੈਂ ਸਮਝਦੀ ਸੀ ਵੀ ਉਹ ਝੂਠ ਕਹਿੰਦਾ ਹੈ।
ਨਹੀਂ ਨਹੀਂ, ਆਹ ਦੇਖ ਲੈ ਸਪੈਸ਼ਲ ਲਿਖਿਆ ਆਕਾਸ਼ਦੀਪ ਸਿੰਘ,
ਹਾਂ
ਹਾਂ,
ਕੱਲ ਨੂੰ ਤੁਸੀਂ ਆਉਣਾ ਹੈ।
ਹਾਂ,
ਹਾਏ ਹਾਏ, ਕੀ ਬਾਤ ਹੈ ਯਾਰ।
ਅੰਗਰੇਜ਼ੀ 'ਚ ਲਿਖਿਆ ਤਾਂ ਮੈਂ ਤੈਨੂੰ ਪੰਜਾਬੀ 'ਚ ਦੱਸਿਆ।
ਹਾਂ
Thank you, thank you.
ਵਧਾਈਆਂ ਬਈ ਤੈਨੂੰ।
ਵਧਾਈਆਂ ਭਾਬੀ, ਤੈਨੂੰ ਵੀ ਵਧਾਈਆਂ। ਬਾਈ ਨੂੰ ਦੱਸਦੀ ਨਾਲੇ, ਉਹ ਵੀ
ਹਾਂ,
ਹਾਂ, ਕੋਈ ਨਾ ਕੋਈ ਨਾ।
ਵਧੀਆ ਖੁਸ਼ ਹੋ ਜਾਊਗਾ।
ਬਾਈ ਖੁਸ਼ੀ ਦੀ ਗੱਲ।
ਨਾ ਮੇਰੀ ਗੱਲ ਸੁਣ ਫਿਰ, ਇੰਨਾ ਖੁਸ਼ ਹੈ ਬੋਤਲ ਪੀਣਾ, ਕੋਈ ਹੋਰ ਚੀਜ਼ ਖਾ ਲੈ।
ਹਾਂ, ਨਹੀਂ ਮੈਨੂੰ ਤਾਂ ਹੁਣ ਬੋਤਲ ਨਾਲ ਹੀ ਖੁਸ਼ੀ ਬਣੂ, ਮੈਂ ਤਾਂ ਸੱਚੀ ਆਨੰਦ ਹੋ ਜਾਣਾ ਪੁੱਤਰਾ।
ਲੈ
ਤੇ ਬਸ ਮੈਨੂੰ ਤਾਂ ਬੋਤਲ ਤੇ ਮਠਿਆਈ ਦਾ ਡੱਬਾ ਇਹਨਾਂ ਨੂੰ ਮਗਰੋਂ ਲਿਆ ਦੀ।
ਹਾਂ ਹਾਂ, ਕੋਈ ਗੱਲ ਨਹੀਂ ਬਾਪੂ, ਬਸ ਮੈਂ ਜਾਣਾ। ਮੈਂ ਕਹਿੰਦਾ ਸਾਰਿਆਂ ਨਾਲੋਂ ਪਹਿਲਾਂ ਤਾਂ ਖੁਸ਼ਖਬਰੀ ਕੁਲਦੀਪ ਨੂੰ ਦੇਖ ਕੇ ਆਉਣਾ ਹੈ, ਉਹਨੇ ਇੰਨਾ ਮੱਥਾ ਮਾਰਿਆ ਮੇਰੇ ਤੇ ਕਿ ਨਹੀਂ
ਆਹੋ, ਹਾਂ,
ਚੱਲ ਭਾਈ ਹੱਕ ਬਣਦਾ,
ਬਿਲਕੁਲ ਬਿਲਕੁਲ ਸਹੀ ਗੱਲ ਆ ਪੁੱਤ,
ਜਾਣਾ ਚਾਹੀਦਾ।
ਹੱਕ
ਸ਼ੁਕਰ ਹੈ
ਹੋਰ ਕੀ ਹੈਗਾ, ਤੂੰ
ਬਣਦਾ ਉਹਦੇ ਕੋਲ ਜਾਣ ਦਾ ਪੁੱਤ।
ਸ਼ੁਕਰ ਹੈ ਸ਼ੁਕਰ ਹੈ।
ਵੀ ਬਹੁਤ ਆ ਤੁਹਾਡਾ।
ਐਂ ਕਰ, ਤੂੰ ਵੀ ਤਿਆਰੀ ਕਰ ਲੈ, ਠੀਕ ਹੈ?
ਹਾਂ,
ਪੁਲਿਸ ਵਾਲੀ ਬਣਨ ਵਾਲੀ ਆ ਤੂੰ ਹੁਣ ਥਾਣੇ ਦਾ।
ਹਾਂ, ਥਾਣੇਦਾਰ ਨੀ ਜੀ।
ਇਹ ਗੱਲ ਸੁਣ, ਮੰਮੀ ਨੂੰ ਫੋਨ ਕਰਦੀ, ਠੀਕ ਹੈ?
ਹਾਂ ਹਾਂ, ਚਾਚੀ ਨੂੰ ਕਰ ਦੂੰਗੀ ਮੈਂ ਫੋਨ।
ਦੱਸ ਦੀ ਉਧਰ ਵੀ ਖੁਸ਼ਖਬਰੀ ਦੇ ਦੀ। ਹਾਂ, ਕੱਲ ਨੂੰ ਚੱਲਾਂਗੇ। ਨਾਲੇ ਐਂ ਕਰੀ, ਮੇਰਾ ਚਿੱਟਾ ਕੁੜਤਾ ਮੈਂ ਪ੍ਰੈਸ ਕਰਦੀ, ਠੀਕ ਹੈ?
ਠੀਕ ਹੈ,
ਸਵੇਰੇ ਆਪਾਂ ਪਹਿਲਾਂ ਜਾਂਦੇ ਹੋਏ ਗੁਰਦੁਆਰੇ ਹੋ ਕੇ ਜਾਵਾਂਗੇ, ਚੰਗਾ?
ਠੀਕ ਹੈ, ਠੀਕ ਹੈ ਜੀ। ਕਿੰਨਾ ਖੁਸ਼ ਆ ਬਾਪੂ ਜੀ, ਤਾਂ ਬਾਲਾ ਵਧੀਆ ਹੋ ਗਿਆ ਨਾ।
ਬਹੁਤ ਵਧੀਆ ਗੱਲ ਹੈ। ਚਾ ਮੈਂ ਕਹਿੰਦਾ ਹੋਰ ਪੁੱਤ, ਆ ਜਿਹੜੀਆਂ ਗੱਲਾਂ ਕਹਿ ਕੇ ਗਿਆ ਪੁੱਤ ਸਾਰੀਆਂ ਯਾਦ ਰੱਖੀ, ਕਿਤੇ ਭੁੱਲ ਜੇ।
ਹਾਂ, ਨਾ ਨਾ, ਮੈਂ ਤਾਂ ਜਮਾ ਹੀ ਨਹੀਂ ਭੁੱਲਦੀ, ਹੁਣ ਤਾਂ ਕੁਝ ਵੀ ਨਹੀਂ ਭੁੱਲਦੀ ਹੈਗੀ ਬਾਪੂ ਜੀ, ਹੁਣ ਤਾਂ ਸਾਰਾ ਕੁਝ ਯਾਦ ਆ ਮੈਨੂੰ।
ਹਾਂ, ਬਾਲੀ ਖੁਸ਼ੀ ਹੋ ਗਈ ਪੁੱਤ।
ਹਾਂ ਹਾਂ, ਹੁਣ ਕਾਹਨੂੰ ਭੁੱਲਦੀ ਆ ਮਨਿੰਦਰ, ਹੁਣ ਤਾਂ ਸਾਰਾ ਕੁਝ ਯਾਦ ਆ ਮਨਿੰਦਰ ਦੇ।
ਹਾਂ ਬਿਲਕੁਲ, ਉਡੀਕਦਿਆਂ ਨੂੰ ਦਿਨ ਮਸਾਂ ਆਇਆ ਵੀ ਮੇਰਾ ਪੁੱਤ ਹੁਣ ਵਰਦੀ ਪਾ ਕੇ ਆਊਗਾ।
ਹੋਰ ਹਾਂ ਤੇ ਹੋਰ ਹਾਂ ਹੋਰ ਵਰਦੀ ਪਾ ਕੇ ਆਊ।
ਹੈ ਬਾਪੂ ਜੀ, ਕੁਝ ਮਿੱਠਾ ਨਾ ਬਣਾਵਾਂ ਹੁਣ ਮੈਂ ਅੱਜ?
ਚੱਲ ਵਧੀਆ।
ਮਿੱਠਾ ਬਣਾ ਲਓ ਭਾਈ, ਮੈਂ ਤਾਂ ਆਪਦਾ ਕੰਮ ਕਰ ਲਿਆ ਜਿਹੜਾ ਕਰਨਾ ਸੀਗਾ।
ਚਲ ਕੋਈ ਗੱਲ ਨਹੀਂ ਬਾਪੂ ਜੀ।
ਹਾਂ, ਮੈਂ ਤਾਂ ਕਹਿਤਾ ਵੀ ਮੈਨੂੰ ਤਾਂ ਦਾਰੂ ਦੀ ਬੋਤਲ ਲਿਆ ਦੇ ਭਰਾਵਾ।
ਹਾਂ ਇਹਨੂੰ ਤਾਂ ਦਾਰੂ ਚਾਹੀਦੀ ਹੈ।
ਹਾਂ,
ਨਾ ਮਸਾਂ ਮੈਂ ਪਤਾ ਕਿੱਦੇ ਦਾ ਦਿਨ ਰਾਤ ਸੋਚਦਾ ਰਹਿੰਦਾ ਵੀ ਮੇਰਾ ਪੁੱਤ ਅੱਜ ਪੁਲਿਸ ਵਾਲਾ ਬਣਿਆ, ਅੱਜ ਪੁਲਿਸ ਵਾਲਾ ਬਣਿਆ।
ਹਾਂ ਅੱਛਾ, ਤੇ ਫਿਰ ਦਾਰੂ ਨਾਲ ਖੁਸ਼ੀ ਮਨਾਵੇਗਾ?
ਚਲ ਕੋਈ ਨਾ ਮਾਂ,
ਲੈ ਖੁਸ਼ੀ ਤਾਂ ਖੁਸ਼ੀ ਕੋਈ ਹੁੰਦੀ ਆ
ਹਾਂ
ਬੱਚੇ ਦੀ ਮੁੱਲ ਕੀ ਹੁੰਦਾ ਹੈ।
ਭਾਗਵਾਨੇ। ਹਾਂ, ਨਾਲੇ ਮੈਂ ਕਿਹੜਾ ਰੋਜ਼ ਪੀਣਾ, ਅੱਜ ਖੁਸ਼ੀ ਨਾਲ ਹੀ ਪੀਣ ਲੱਗਿਆ।
ਬਾਪੂ ਜੀ, ਮੈਂ ਤਾਂ ਡੀਕਦੀ ਸੀ ਕਿੱਦਾਂ ਦੇ ਵਰਦੀ ਪਾਈ ਦੇਖੂੰਗੀ ਮੈਂ।
ਚੱਲ।
ਬਸ ਮੇਰੇ ਪੁੱਤ ਕੱਲ ਨੂੰ ਦੇਖੀ ਸਹੀ, ਜਦੋਂ ਵਰਦੀ ਪਾ ਕੇ ਤੁਰੂ ਘਰੋਂ ਆਪਣੇ ਠਮਕ ਠਮਕ ਕਰਦਾ।
ਚਲੋ ਬਾਪੂ ਜੀ, ਮੈਂ ਕੁਝ ਬਣਾ ਕੇ ਲਿਆਉਣੀ ਹੈ ਸਾਰਿਆਂ ਵਾਸਤੇ।
ਠੀਕ ਹੈ ਭਾਈ, ਸ਼ਾਬਾਸ਼।
ਨਾ ਤੈਨੂੰ ਕੁਝ ਬਾਹਲਾ ਹੀ ਨਹੀਂ ਚਾਅ ਚੜਿਆ?
ਲੈ ਚਾ ਚੜੇ ਨਾ, ਮੇਰਾ ਭਤੀਜ ਅੱਜ ਪੁਲਿਸ ਵਾਲਾ ਬਣ ਗਿਆ, ਹੋਰ ਮੈਨੂੰ ਕੀ ਚਾਹੀਦਾ ਸੀ?
ਅੱਛਾ। ਹੂੰ ਹੂੰ
ਕਿੱਦਾਂ ਦਾ ਮੈਂ ਤਾਂ ਅੱਖਾਂ ਪੱਕ ਗਈਆਂ ਮੇਰੀਆਂ ਦੇਖਦੇ ਦੀਆਂ।
ਚੱਲ ਵਧੀਆ।
ਹਾਂ, ਕਿਉਂ ਤੈਨੂੰ ਨਹੀਂ ਖੁਸ਼ੀ ਹੋਈ?
ਹਾਂ ਠੀਕ ਹੈ। ਨਾ ਮੈਨੂੰ ਵੀ ਖੁਸ਼ੀ ਹੋਈ ਹੈ, ਮੈਂ ਕੀ ਰੋਨੀ ਆ ਹੋਰ।
ਹੈਂ? ਆਹੋ, ਮੱਥਾ ਜਿਹਾ ਤਾਂ ਇਕੱਠਾ ਕਰ ਲਿਆ।
ਹਾਂ
ਚੱਲ ਕੋਈ ਨਹੀਂ, ਖੁਸ਼ੀ ਤਾਂ ਖੁਸ਼ੀ ਹੋਈ ਹੁੰਦੀ ਆ।
ਤੂੰ ਬਾਹਲੇ ਨਾ ਵਿੱਚ ਉਹ ਦਖਲਅੰਦਾਜ਼ੀ ਨਾ ਦਿਆ ਕਰ ਮੇਰੀ ਗੱਲ ਦੇ, ਠੀਕ ਹੈ? ਆਪਦੀ ਖੁਸ਼ੀ ਆਪਦੇ ਕੋਲ ਹੀ ਰੱਖ ਤੂੰ।
ਚੱਲ ਕੋਈ ਨਹੀਂ, ਮੈਂ ਤਾਂ ਆਪਦੀ ਖੁਸ਼ੀ ਆਪਦੇ ਕੋਲ ਹੀ ਰੱਖਦਾ।
ਹਾਂ
ਜਿੱਦੇ ਦੀ ਤੂੰ ਆਈ ਆ ਉਦੋਂ ਦੇ ਮੈਂ ਆਪਦੀਆਂ ਖੁਸ਼ੀਆਂ ਮੇਰੇ ਕੋਲ ਹੀ ਨੇ, ਹੋਰ ਕੀ ਤੂੰ ਬਣਾਉਣੀ ਆ।
ਹਾਂ, ਜ਼ਿਆਦੇ ਲੈਕਚਰ ਕਰਨ ਲੱਗ ਜੂ ਮੇਰੇ ਤੇ।
ਚੱਲ ਕੋਈ ਨਹੀਂ, ਤੂੰ ਆਪਦਾ ਸੁਭਾਅ ਆਪਦੇ ਕੋਲੇ ਰੱਖ।
ਹਾਂ ਹੁਣ ਗੱਲ ਸੁਣ, ਆ ਬੋਤਲ ਜੀ ਤਾਂ ਮੰਗਾ ਲਈ, ਜੇ ਇੱਥੇ ਜ਼ਿਆਦੇ ਪੀ ਕੇ ਤਿੰਨ ਪੰਜ ਕੀਤੀ ਹੈ ਨਾ ਤੇ ਆਪਦਾ ਹਿਸਾਬ ਲਾ ਲਈ।
ਹਾਂ
ਹਾਂ ਕਿਤੇ ਐਂ ਕਹੇ ਵੀ ਉਹ ਮੁੰਡੇ ਸਾਹਮਣੇ, ਮੈਂ ਉਹਦੇ ਸਾਹਮਣੇ ਚੱਲ ਜ਼ਿਆਦੇ ਬੋਲਦੀ ਨਹੀਂ।
ਠੀਕ ਆ, ਠੀਕ ਹੈ, ਬਸ। ਓਏ ਮੈਨੂੰ ਪਤਾ ਹੈ, ਮੈਂ ਤੇਰੇ ਸਾਹਮਣੇ ਵੀ ਨਹੀਂ ਪੀਂਦਾ, ਤੂੰ ਕਿੱਥੇ ਮੈਨੂੰ ਪੈਗ ਲਾਉਣੀ ਹੈ?
ਹਾਂ
ਨਾਲੇ ਮੈਂ ਤਾਂ ਖੁਸ਼ੀ 'ਚ ਹੀ ਪੀਣੀ ਆ, ਐਂ ਕਿਹੜਾ ਮੈਂ ਹੁਣ ਰੋਜ਼ ਪੀਣਾ ਹੈ।
ਆਹੋ ਰੋਜ਼ ਪੀ ਲਿਆ ਕਰ, ਤੈਨੂੰ ਕੌਣ ਹਟਾਉਂਦਾ?
ਆਹੋ ਆਹ ਤੂੰ ਤਾਂ ਅੱਜ ਹੀ ਤੜਫ ਉੱਠੀ, ਅੱਜ ਹੀ ਨਹੀਂ ਤੜਫ ਉੱਠੀ।
ਚੌਰਾ ਸ਼ਰਮ ਨਹੀਂ ਮੰਨਦਾ।
ਲੈ ਕਹਿੰਦੀ ਐ ਮੇਰੇ ਸਾਹਮਣੇ ਪੈਗ ਨਾ ਲਾਈ। ਉਹ ਤੈਨੂੰ ਕੀ ਪਤਾ ਹੈ, ਜਦੋਂ ਪੈਗ ਅੰਦਰ ਲੰਘ ਗਿਆ ਫੇਰ ਹੀ ਨਜ਼ਾਰੇ ਆਉਣਗੇ।
ਓਹੋ, ਕੀ ਹੋ ਗਿਆ?
ਕੀ ਆ ਦੀਦੀ? ਹੋਣਾ ਕੀ ਹੈ,
ਕਿਉਂ ਖਿੱਚਿਆ?
ਉੱਥੇ ਬੋਰ ਜੀ ਹੋਈ ਜਾਂਦੀ ਸੀ, ਉਹੀ ਦੰਦ ਜਿਹੇ ਕੱਢੀ ਜਾਂਦੇ ਸੀ। ਕੋਈ ਗੱਲ ਹੈ ਇਹ?
ਓਹੋ ਕਮਲੀਏ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ, ਲਾਡੀ ਦੀ ਤਨਖਾਹ ਆਇਆ ਕਰੂਗੀ, ਵਧੀਆ ਸੁਖਤੀ ਆਪਾਂ ਨੂੰ ਤਾਂ ਮੌਜਾਂ ਲੱਗ ਗਈਆਂ। ਵਧੀਆ ਜੇ ਕੋਈ ਨੌਕਰੀ ਲੱਗ ਗਈ ਉਹਦੀ, ਪੱਕਾ ਹੁਣ ਹੋ ਗਿਆ ਵਧੀਆ ਆਪਦਾ। ਤੈਨੂੰ ਕੀ ਪਤਾ?
ਉਹ ਗੱਲ ਤਾਂ ਠੀਕ ਹੈ ਵੀ ਇਹਦੀ ਤਨਖਾਹ ਆਇਆ ਕਰੂਗੀ, ਹੁਣ ਤੂੰ ਮੇਰਾ ਵੀ ਕੋਈ ਹਿੱਲਾ ਕਰਾ ਦੇ।
ਉਹ ਤੇਰਾ ਇਹ
ਮਨਿੰਦਰ ਤਾਂ ਦੇਖ ਲੈ ਕਿਵੇਂ ਖੁਸ਼ ਹੋਈ ਜਾਂਦੀ ਸੀਗੀ।
ਨਾ, ਤੈਨੂੰ ਕੀ ਲੱਗਦਾ ਤੇਰਾ ਹੀਲਾ ਕਰਾਉਣ ਮਾਰੀ ਤਾਂ ਮੈਂ ਉਹਨਾਂ ਮੂਹਰੇ ਖੁਸ਼ ਹੁੰਨੀ ਆ?
ਖੁਸ਼ ਤਾਂ ਹੁੰਨੀ ਆ, ਹੁਣ ਮੈਂ ਕਿੰਨਾ ਕੁ ਟਾਈਮ ਉਰੇ ਬੈਠੀ ਰਵਾਂਗੀ? ਜਾਂ ਤਾਂ ਤੂੰ ਮੈਨੂੰ ਇਹਦੇ ਲੜ ਲਾ ਦੇ, ਨਹੀਂ ਤਾਂ ਮੇਰਾ ਰਿਸ਼ਤਾ ਕਿਤੇ ਹੋਰ ਕਰਵਾ, ਸਿੱਧੀ ਜਿਹੀ ਗੱਲ ਆ।
ਓਹੋ, ਤੇਰਾ ਰਿਸ਼ਤਾ ਕਿਤੇ ਹੋਰ ਨਹੀਂ ਮੈਂ ਕਰਾਉਣਾ, ਮੈਂ ਤਾਂ ਇੱਥੇ ਹੀ ਕਰਾਉਣਾ।
ਕੀ ਗੱਲਾਂ ਹੋ ਰਹੀਆਂ ਭੈਣਾਂ 'ਚ?
ਕੁਛ ਨਹੀਂ ਮੰਮੀ, ਚੱਲ ਵਧੀਆ ਹੋ ਗਿਆ।
ਦੇਖਿਆ ਕਿਵੇਂ ਖੁਸ਼ ਹੋਈ ਜਾਂਦੇ ਸੀ, ਮੇਰਾ ਤਾਂ ਕਾਲਜਾ ਮੱਚ ਗਿਆ।
ਓਹੋ ਕਮਲੀ ਐ ਮੰਮੀ ਤੂੰ, ਤੇਰਾ ਕਾਲਜਾ ਕਿਉਂ ਮੱਚ ਗਿਆ? ਤੂੰ ਤਾਂ ਸਗਤੀ ਵਧੀਆ ਖੁਸ਼ ਹੋਣਾ ਚਾਹੀਦਾ ਤੈਨੂੰ ਤਾਂ। ਵਧੀਆ ਸਗਤੀ ਨੌਕਰੀ ਲੱਗ ਗਈ ਤੇ ਤੈਨੂੰ ਲਿਆ ਕੇ ਪੈਸੇ ਤੈਨੂੰ ਫੜਾਇਆ ਕਰੂਗਾ।
ਲੈ ਤੇ ਜਿਹੜੀ ਚੜੇਲ ਕੰਜਰੀ ਮਗਰ ਲਾਈ ਐ, ਉਹ ਫੜਨ ਦੇਊਗੀ ਤਨਖਾਹ ਭਲਾ?
ਨਾ ਉਹਨੂੰ ਆਪਾਂ ਟਿਕਣ ਦੇਵਾਂਗੇ ਹੁਣ? ਹੁਣ ਤਾਂ ਮੈਂ ਮਨ 'ਚ ਧਾਰ ਲਈ ਵੀ ਉਹਨੂੰ ਕਿਸੇ ਨਾ ਕਿਸੇ ਹੀਲੇ ਕਰਕੇ ਨਾ ਕੱਢ ਹੀ ਦੇਣਾ ਇਸ ਘਰੋਂ। ਤੂੰ ਨਾ ਟੈਨਸ਼ਨ ਲੈ।
ਤੂੰ ਮੈਨੂੰ ਐਂ ਦੱਸ, ਬੁਲਬੁਲ ਨਾਲ ਕਰ ਲਈ ਗੱਲ?
ਹਾਂ ਮਾਂ, ਗੱਲ ਕਰ ਲਈ, ਉਹ ਤਾਂ ਮੰਨ ਵੀ ਗਈ।
ਅੱਛਾ ਨਹੀਂ ਚੱਲ ਫੇਰ ਵਧੀਆ, ਆਹ ਸਕੀਮ ਤੂੰ ਵਧੀਆ ਲਾਈ।
ਹਾਂ ਹਾਂ, ਹੁਣ ਤੂੰ ਵੇਖੀ ਅਸੀਂ ਦੋਨੇ ਭੈਣਾਂ ਰਲ ਕੇ ਨਾ ਤੇਰੀ ਪੂਰੀ ਸੇਵਾ ਕਰਿਆ ਕਰਾਂਗੀਆਂ, ਟੈਨਸ਼ਨ ਨਾ ਲੈ ਤੂੰ।
ਹਾਂ ਬਸ ਠੀਕ ਹੈ, ਬਸ ਵਧੀਆ। ਉਹ ਤਾਂ ਮੈਨੂੰ ਪਤਾ ਹੈ, ਮੇਰੀ ਸੇਵਾ ਤਾਂ ਤੂੰ ਹੀ ਕਰੇਂਗੀ, ਇਹ ਕਿੱਥੋਂ ਕਰ ਦੂਗੀ?
ਹਾਂ ਉਹੀ ਤਾਂ ਗੱਲ ਹੈ ਮੰਮੀ। ਤੂੰ ਮੇਰੀ ਗੱਲ ਸੁਣ, ਇਹਨੂੰ ਕੋਈ ਇਹੋ ਜਿਹਾ ਤਰੀਕਾ ਭਾਲ, ਇਹਨੂੰ ਭਜਾ ਦਈਏ ਆਪਾਂ ਤਿੰਨੇ ਰਲ ਕੇ ਨਾ, ਬਸ ਇਕੱਠੇ ਹੋ ਜਾਈਏ ਤਾਂ ਆਪਾਂ ਇਹਨੂੰ ਦਵਲ ਦਈਏ।
ਤੇ ਬਸ ਹੁਣ ਮੇਰੀ ਗੱਲ ਸੁਣ, ਲਾਡੀ ਨਾਲ ਤਾਂ ਮੈਂ ਪੂਰੀ ਖੁਸ਼ ਹੈ ਨਾ, ਠੀਕ ਹੈ?
ਹੂੰ ਹੂੰ
ਲਾਡੀ ਨੇ ਵੀ ਐ ਵੀ ਮੇਰੇ ਮਾਂ ਮੇਰੀ ਬਣ ਗਈ ਹੈ, ਬਸ ਲਾਡੀ ਨਾਲ ਆਪਾਂ ਖੁਸ਼ ਰਹਾਂਗੇ, ਇਹਨੂੰ ਕਰਾਂਗੇ ਤੰਗ।
ਹਾਂ ਹਾਂ
ਤੇ ਜਦੋਂ ਲਾਡੀ ਨੂੰ ਖੁਸ਼ ਰੱਖਿਆ ਆਪਣੇ ਵੱਲ ਦਾ ਹੋਊਗਾ, ਜਦੋਂ ਲਾਡੀ ਆਇਆ ਕਰੂ ਇਹਨੂੰ ਵੀ ਵਧੀਆ ਰੱਖਿਆ ਕਰਾਂਗੇ, ਬਸ ਫੇਰ ਆਪਣੀ ਕਹਾਣੀ ਬਣੂਗੀ।
ਹੂੰ ਹੂੰ ਹਾਂ, ਹੁਣ ਜਦੋਂ ਲਾਡੀ ਵਗ ਜਾ ਕਰੂਗਾ, ਤੇ ਬਸ ਇਹਨੂੰ ਪੂਰਾ ਟਿੰਡੀ ਦੇ ਵਿੱਚ ਤੇ ਚੱਕ ਕੇ ਰੱਖਾਂਗੇ ਵੀ ਇਹ ਆਪ ਹੀ ਕੋਈ ਨਾ ਕੋਈ ਅੱਕ ਕੇ ਨਾ ਕਹਿ ਦੇ ਵੀ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ।
ਰਹਿਣਾ ਹੀ ਨਹੀਂ, ਠੀਕ ਹੈ।
ਹਾਂ
ਹਾਂ, ਚੱਲ ਵਧੀਆ। ਤੇ ਬੁਲਬੁਲ ਇੰਨੀ ਕੁੜੀ ਸਿਆਣੀ ਹੈ ਤੇ ਇੱਥੇ ਦੋਵੇਂ ਭੈਣਾਂ ਤੁਸੀਂ ਰਾਜ ਕਰੋਗੀਆਂ ਵਧੀਆ।
ਹਾਂ ਹਾਂ, ਮੈਨੂੰ ਤਾਂ ਆਪ ਮੰਮੀ ਉਦੋਂ ਦਾ ਚਾਅ ਚੜਿਆ ਪਿਆ ਜਦੋਂ ਦਾ ਉਹਨੇ ਹਾਮੀ ਭਰੀ ਹੈ ਵੀ ਚੱਲ ਠੀਕ ਹੈ, ਕੋਈ ਨਾ ਮੈਂ ਰਹਿ ਲੂੰਗੀ।
ਹਾਂ। ਉਹ ਤੇਰਾ ਪਿਓ ਦੇਖਿਆ ਚੋਰਾ ਕਿਵੇਂ ਕਰ, ਛੇਤੀ ਬੋਤਲ ਲੈ ਕੇ ਆ। ਹਾਂ, ਮਹਾ ਦੇਖ ਤਾਂ ਸਹੀ।
ਹਾਂ, ਮੈਨੂੰ ਤਾਂ ਆਪ ਇੰਨਾ ਗੁੱਸਾ ਚੜੀ ਜਾਂਦਾ ਸੀ ਤੇ ਉਹ ਖਿੜਖਿੜ ਕਿਵੇਂ ਦੰਦ ਕੱਢਦੀ ਸੀਗੀ।
ਹਾਂ ਹਾਂ,
ਉਹ ਤਾਂ ਮੈਨੂੰ ਬਾਹਲੀ ਬੁਰੀ ਲੱਗਦੀ ਹੈ ਮਾਂ, ਉਹ ਤਾਂ ਦੰਦ ਜੇ ਨਿਕਲਦੇ ਨਾ ਮੈਥੋਂ ਜਮਾਂ ਬਰਦਾਸ਼ਤ ਨਹੀਂ ਹੁੰਦੇਗੇ।
ਮੈਨੂੰ ਕਿਹੜਾ ਚੰਗੀ ਲੱਗਦੀ ਹੈ ਉਹ, ਕੀ ਕਰਾਂ, ਬਸ ਇੱਕ ਕੱਢ ਨਹੀਂ ਸਕਦੀ ਘਰੋਂ। ਆ ਤੇਰਾ ਪਿਓ ਕੰਜਰ, ਜੇ ਕੋਈ ਗੱਲ ਕਹਿਨੀ ਆ ਮੂਹਰੇ ਹੋ ਜਾਂਦਾ ਹੈ। ਹਾਂ
ਉਹ ਤਾਂ ਬਸ ਹੁਣ ਹੱਸਣਾ ਪੈ ਗਿਆ, ਕਿਉਂ ਮੈਂ ਕਿਹਾ ਇੱਕ ਤਾਂ ਬਾਪੂ ਕੋਲ ਬੈਠਾ, ਇੱਕ ਫਿਰ ਲਾਡੀ ਕੋਲ ਬੈਠਾ ਸੀ, ਖੁਸ਼ੀ 'ਚ ਹਾਮੀ ਜੀ ਭਰਨੀ ਪੈ ਗਈ।
ਹਾਂ, ਨਹੀਂ, ਲਾਡੀ ਦੇ ਸਾਹਮਣੇ ਤਾਂ ਆਪਾਂ ਖੁਸ਼ ਹੀ ਰਹਿਣਾ, ਤੈਨੂੰ ਦੱਸਦੀ ਨਾ। ਚੱਲ ਚੰਗਾ, ਚਾਹ ਦੀ ਘੁੱਟ ਕਰ ਲੈ।
ਕਰਦੀ ਆ।
ਠੀਕ ਹੈ।
ਉਹ ਤਾਂ ਹੁਣ ਕਿਹੜਾ ਮਹਾਰਾਣੀ ਚਾਹ ਕਰਕੇ ਪਿਆਊਗੀ, ਉਹ ਤਾਂ ਬਸ ਹੀੜ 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 ਉੱਥੇ ਹੀ ਕਰੀ ਜਾਂਦੀ ਹੈ।
ਹਾਂ।
ਹਜੇ ਪਤਾ ਨਹੀਂ ਕਿੱਥੇ ਖੜੀ ਹੈ, ਪਤਾ ਨਹੀਂ ਕਿੱਧਰ ਭੱਗ ਗਈ, ਕਿਤੇ ਸੁਣ ਵੀ ਨਾ ਲਵੇ।
ਹੈਲੋ,
ਹਾਂ ਪੁੱਤ ਮਨਿੰਦਰ, ਕਿਵੇਂ ਆ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਸਾਰਾ ਪਰਿਵਾਰ?
ਸਾਰੇ ਬਹੁਤ ਵਧੀਆ ਨੇ ਇੱਥੇ, ਦੱਸੋ ਕਿਵੇਂ ਹੋ ਸਾਰੇ?
ਆਪਣੇ ਵੀ ਵਧੀਆ ਨੇ ਪੁੱਤ, ਸਾਰੇ ਤੰਦਰੁਸਤ।
ਅੱਛਾ, ਚੱਲ ਤੰਦਰੁਸਤੀ ਚਾਹੀਦੀ ਹੋ। ਕੀ ਕਰੀ ਜਾਂਦੇ ਸੀ?
ਕੁਛ ਨੀ, ਆ ਚੁੰਨੀ ਨੂੰ ਗੋਟਾ ਜਿਹਾ ਲਾਇਆ ਸੀਗਾ, ਇਹ ਸਹੀ ਜਿਹਾ ਨੀ ਲੱਗਿਆ, ਮੈਂ ਕਿਹਾ ਦੇੜ ਕੇ ਸਹੀ ਕਰਕੇ ਲਾ ਲਾ। ਹੋਰ ਤੂੰ ਦੱਸ ਕੀ ਕਰਦੀ ਸੀ?
ਓਹੋ ਚਾਚੀ, ਜੋ ਤੈਨੂੰ ਪਤਾ ਵੀ ਤੈਨੂੰ ਚੱਜ ਨਾਲ ਦੀਂਦਾ ਨਹੀਂ ਹੈਗਾ, ਕਿਉਂ ਮੱਥਾ ਮਾਰਦੀ ਹੁੰਨੀ ਆ, ਫਿਰ ਸਿਰ ਦੁਖਣ ਲੱਗ ਜਾਂਦਾ।
ਨਹੀਂ ਬਸ ਫੇਰ ਟੇਕ ਨਹੀਂ ਆਉਂਦੀ, ਤੈਨੂੰ ਪਤਾ ਤਾਂ ਹੈਗਾ ਮਨਿੰਦਰ, ਬੈਠਣਾ ਤਾਂ ਔਖਾ ਲੱਗਦਾ ਮੈਨੂੰ।
ਹਾਂ, ਇਹ ਵੀ ਆ।
ਹਾਂ।
ਮੈਂ ਤੈਨੂੰ ਐਂ ਦੱਸਦੀ ਸੀ, ਤੇਰੇ ਨਾ ਜਵਾਈ ਦਾ ਜੁਆਇਨਿੰਗ ਲੈਟਰ ਆ ਗਿਆ, ਹੁਣ ਉਹ ਡਿਊਟੀ ਤੇ ਜਾਇਆ ਕਰਨਗੇ, ਵਰਦੀ ਵੀ ਸਵਾ ਲਈ ਉਹਨਾਂ ਨੇ।
ਅੱਛਾ, ਚੱਲ ਪੁੱਤ ਫੇਰ ਤਾਂ ਵਧਾਈਆਂ ਸੋਨੂੰ।
ਹਾਂ, ਤੁਹਾਨੂੰ ਵੀ ਵਧਾਈਆਂ ਹੋਣ ਚਾਚੀ।
ਤੇ ਹੋਰ ਕੀ ਹਾਲ ਹੈ ਫਿਰ ਪਰਿਵਾਰ ਦਾ?
ਪਰਿਵਾਰ ਬਸ ਠੀਕ ਹੈ, ਸਾਰੇ ਵਧੀਆ। ਸੱਚੀ ਆਹ ਦਿਨ ਨੂੰ ਤਾਂ ਕਿੱਦੇ ਦੇ ਉਡੀਕਦੇ ਸੀਗੇ ਤੇ ਅੱਜ ਆਹ ਦਿਨ ਆ ਗਿਆ ਚਾਚੀ।
ਇਹ ਤਾਂ ਪਤਾ ਮੈਨੂੰ ਪੁੱਤ, ਇਹ ਤਾਂ ਉਹੀ ਗੱਲ ਵੀ ਮਿਹਨਤ ਨੂੰ ਫਲ ਲੱਗਣਾ ਹੀ ਸੀਗਾ, ਠੀਕ ਹੈ ਨਾ?
ਹੂੰ
ਮੈਂ ਤੈਨੂੰ ਤੇਰੀ ਸੱਸ ਦਾ ਪੁੱਛਦੀ ਆ ਵੀ ਕਿਵੇਂ ਆ ਉਹਦੀ ਸਿਹਤ ਕਿਵੇਂ ਆ ਡਿਊਟੀ ਜਾਂਦਾ ਦੇਖ ਕੇ?
ਹੂੰ। ਉਹ ਤਾਂ ਸੱਚੀ ਮੈਂ ਤੁਹਾਨੂੰ ਦੱਸਦੀ ਸੀ ਤਾਂ ਬਦਲੀ ਗਈ ਇੱਕੋਦਮ।
ਹਾਂ
ਇਹਨਾਂ ਨਾਲ ਇੰਨੇ ਪਿਆਰ ਨਾਲ ਰਹਿੰਦੀ ਆ, ਪੁੱਤ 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 ਕਹਿ ਕੇ ਗੱਲ ਕਰਦੀ ਆ।
ਹਾਂ।
ਤੇ ਮੇਰੀ ਜਠਾਣੀ ਵੀ ਹੁਣ ਭੱਜ ਕੇ ਕੰਮ ਕਰ ਲੈਂਦੀ ਆ ਨਾ, ਤਾਂ ਵਧੀਆ ਸਾਰੇ ਵੈਸੇ।
ਹੂੰ ਹੂੰ। ਅੱਛਾ, ਮੈਂ ਕਿਹਾ ਉਹਦੇ ਤੂੰ ਦੱਸਦੀ ਸੀ, ਕਹਿੰਦੀ ਸੀ ਵੀ ਡਿਊਟੀ ਨਹੀਂ ਕਰਨ ਦਿੰਦੇ ਇਹਨੂੰ।
ਹਾਂ, ਉਹ ਤਾਂ ਬਾਅਦ ਨਾਲ ਰੌਲਾ ਜਿਹਾ ਚੱਲਿਆ ਸੀਗਾ, ਫਿਰ ਪਤਾ ਨੀ ਬਾਪੂ ਨੇ ਸਮਝਾਇਆ ਹੋਊਗਾ ਜਾਂ ਤਾਂ ਮੰਮੀ ਨੂੰ ਹੈ, ਪਰ ਹੁਣ ਤਾਂ ਇੱਕੋਦਮ ਚੇਂਜ ਹੋ ਗਏ, ਹੁਣ ਤਾਂ ਵਧੀਆ ਰਹਿੰਦੇ ਆ ਇਹਨਾਂ ਨਾਲ।
ਹੂੰ। ਅੱਛਾ, ਚੱਲ ਵਧੀਆ ਗੱਲ ਹੈ ਭਾਈ, ਵਧੀਆ ਰਹਿਣਗੇ ਤਾਂ ਰਲ ਕੇ ਚੱਲੋਗੇ ਤਾਂ ਉਹਦੇ ਵਰਗੀ ਕੀ ਰੀਸ ਹੈ।
ਸਹੀ ਗੱਲ ਆ, ਮੈਂ ਇਕੱਠ ਵਰਗੀ ਥੋੜਾ ਰੀਸ ਹੁੰਦੀ ਆ।
ਹਾਂ, ਨਾਲੇ ਸਰਕਾਰੀ ਪੈਸਾ।
ਹੈ, ਉਹੀ ਗੱਲ ਜੇ ਅੱਡ ਅੱਡ ਹੋ ਜਾਂਗੇ ਮੁੜ ਕੇ ਕੌਣ ਨਾਲ ਖੜਦਾ?
ਹਾਂ, ਇਹ ਤਾਂ ਹੈ, ਨਾਲੇ ਸਰਕਾਰੀ ਪੈਸਾ ਭਾਈ ਦੋਨਾਂ ਪਾਸੇ ਆਊਗਾ, ਬੰਦੇ ਦੇ ਪੈਰ ਲੱਗ ਜਾਂਦੇ ਆ।
ਲੱਗ ਜਾਂਦੇ, ਕੁਛ ਬਣਾ ਲੈਣਗੇ ਮੰਮੀ ਜੇ ਰਲ ਕੇ ਚੱਲਣਗੇ ਤਾਂ।
ਹਾਂ, ਉਹੀ ਤਾਂ ਹੈ।
ਹੂੰ, ਹੋਰ ਚਾਚਾ ਕਿਵੇਂ ਆ?
ਵਧੀਆ ਸਾਰੇ।
ਅੱਛਾ, ਤੇ ਮੈਂ ਕਹਿੰਦੀ ਸੀ ਇੱਥੇ ਆ ਜੀ ਤੇ ਆਪਦੇ ਜਵਾਈ ਦੇ ਵਰਦੀ ਪਾਈ ਦੇਖ ਲਈ।
ਹਾਂ। ਕੋਈ ਨਾ ਭਾਈ, ਜ਼ਰੂਰ ਆਵਾਂਗੇ, ਆਵਾਂਗੇ ਕਿਉਂ ਨਾ, ਪਰ ਜੇ ਤੁਸੀਂ ਗੇੜਾ ਲਾ ਜਾਓ ਇੱਕੋ ਦੁਬਾਰਾ ਵਧੀਆ ਫਿਰ।
ਹਾਂ। ਲੈ, ਜੋ ਗੇੜਾ ਲਾ ਕੇ ਤਾਂ ਗਏ ਆ, ਨਾਲ ਮਠਿਆਈ ਦਾ ਡੱਬਾ ਦੇ ਕੇ ਗਏ ਆ, ਹੁਣ ਤੁਸੀਂ ਵੀ ਤਾਂ ਗੇੜਾ ਲਾਓ ਸਾਡੇ ਕੋਲ।
ਚੱਲ ਕੋਈ ਨੀ ਭਾਈ, ਫਿਰ ਹੁਣ ਅਸੀਂ ਆਵਾਂਗੇ, ਕੋਈ ਨੀ ਆ ਜਾਂਗੇ।
ਹਾਂ, ਤੇ ਜ਼ਰੂਰ ਆਇਓ ਚਾਚੀ, ਦੇਖ ਲੈਣਾ ਮੈਂ ਗੁੱਸੇ ਹੋ ਜਾਊਂਗੀ ਤੁਹਾਡੇ ਨਾਲ।
ਲੈ ਆਏ ਇੰਨਾ ਕਹਿਣ ਨੂੰ ਕੀ ਹੈ, ਤੂੰ ਕਿਹੜਾ ਸਾਨੂੰ ਬਗਾਨੀ ਐ ਵੀ ਕਹਿ ਕੇ ਸੱਦਣਾ ਪਊਗਾ ਹੈ। ਕੋਈ ਨੀ, ਅਸੀਂ ਜ਼ਰੂਰ ਆਵਾਂਗੇ।
ਹੂੰ। ਚੱਲ ਵਧੀਆ, ਇਹ ਵਿਚਾਰੇ ਇੱਥੇ ਕਿੰਨੇ ਦੁੱਖ ਦੇਖੇ ਇਹਨਾਂ ਨੇ, ਮਸਾਂ ਇਹਨਾਂ ਦੀ ਜ਼ਿੰਦਗੀ 'ਚ ਸੁੱਖ ਆਇਆ, ਮੈਂ ਤਾਂ ਬਾਹਲੀ ਖੁਸ਼ ਆ।
ਲੈ ਖੁਸ਼ ਤਾਂ ਪੁੱਤ ਸਾਰੇ ਹੀ ਆਂਗੇ, ਬਸ ਇੱਕ ਹੈ ਇਧਰੋਂ ਤੇਰੀ ਮੰਮੀ ਕੰਨੋਂ ਥੋੜਾ ਜਿਹਾ ਐਂ ਜੇ ਲੱਗਦਾ ਸੀ ਵੀ ਇਹ ਕਿਉਂ ਐਂ ਜੇ ਕਰਦੀ ਆ, ਤੇ ਚੱਲ ਤੂੰ ਆਹ ਦੱਸਤਾ ਤਾਂ ਹੁਣ ਬਾਹਲਾ ਵਧੀਆ ਹੋ ਗਿਆ ਵੀ ਸਾਰੇ ਸਹੀ ਹੈਗੇ।
ਹੂੰ। ਤੇ ਹੋਰ ਚੱਲ ਇਹਨਾਂ ਨੂੰ ਇੱਕ ਨੌਕਰੀ ਦਾ ਸੀਗਾ, ਨੌਕਰੀ ਮਿਲ ਗਈ। ਇਹਨਾਂ ਨੂੰ ਮੰਮੀ ਦਾ ਸੀ, ਮੰਮੀ ਚੱਜ ਨਾਲ ਬੁਲਾਉਂਦੇ, ਹੁਣ ਮੰਮੀ ਵੀ ਵਧੀਆ ਬੁਲਾਉਣ ਲੱਗ ਗਈ।
ਚੱਲ ਵਧੀਆ ਗੱਲ ਹੈ ਪੁੱਤ, ਜਿਸ ਤਰ੍ਹਾਂ ਟੱਬਰ ਖੁਸ਼ ਆ ਤਾਂ ਕਿ ਬਾਹਰੋਂ ਬੰਦਾ ਕੰਮ ਕਰਕੇ ਆਉਂਦਾ ਵੀ ਮਨ ਖੁਸ਼ ਹੋ ਜਾਂਦਾ ਹੈ।
ਹਾਂ। ਤੇ ਹੋਰ। ਚੱਲ ਵਧੀਆ, ਬਾਕੀ ਬਾਪੂ ਤਾਂ ਸਾਡੇ ਨਾਲ ਹੀ ਸੀਗਾ, ਕੱਲੀ ਮਾਂ ਦਾ ਹੀ ਸੀਗਾ, ਹੁਣ ਸਾਰਾ ਟੱਬਰ ਵਧੀਆ ਹੱਸ ਖੇਡ ਕੇ ਰਹਿੰਦੇ ਆ।
ਹਾਂ। ਹਾਂ, ਇਹ ਤਾਂ ਹੈ, ਵਧੀਆ ਗੱਲ ਹੈ ਪੁੱਤ, ਦਿਨ ਸੌਖਾ ਲੰਘ ਜਾਂਦਾ।
ਹੂੰ।
ਨਹੀਂ ਕਲੇਸ਼ ਚ ਕੀ ਹੈ, ਤੈਨੂੰ ਪਤਾ ਘਾਟਾ ਹੀ ਘਾਟਾ ਕਲੇਸ਼ ਚ ਤਾਂ।
ਇਹ ਤਾਂ ਹੈ ਚਾਚੀ, ਸਹੀ ਗੱਲ ਆ।
ਹਾਂ, ਚੱਲ ਤੂੰ ਤਾਂ ਹੁਣ ਖੁਸ਼ ਹੈ ਨਾ?
ਹਾਂ ਹਾਂ, ਮੈਂ ਤਾਂ ਬਹੁਤ ਖੁਸ਼ ਹਾਂ, ਤੁਹਾਡੀ ਉਡੀਕ ਆ ਮੈਨੂੰ, ਹੁਣ ਆ ਜਿਓ।
ਕੋਈ ਨਾ ਕੋਈ ਨਾ, ਜ਼ਰੂਰ ਆਵਾਂਗੇ ਪੁੱਤ ਅਸੀਂ।
ਚੰਗਾ ਚਾਚੀ।
ਹਾਂ, ਫਿਕਰ ਨਾ ਕਰ, ਚੰਗਾ। ਲੈ, ਕਿੰਨੀ ਖੁਸ਼ ਹੋਈ ਐ। ਐਵੇਂ ਉਹਦੀ ਜਠਾਣੀ ਤੇ ਜੇਠ ਸਰੀਕਾ ਜਿਹਾ ਕਰੀ ਜਾਂਦੇ ਸੀ, ਵੇਖ ਲੈ ਹੁਣ ਉਹ ਵੀ ਵਧੀਆ ਚੱਲ ਬੋਲਣ ਚੱਲਣ ਲੱਗ ਗਏ, ਸਾਰਾ ਟੱਬਰ ਖੁਸ਼ ਆ ਤੇ ਆਪਦਾ ਵੀ ਮਨ ਗੱਲ ਸੁਣ ਕੇ ਖੁਸ਼ ਹੋ ਗਿਆ।